ਹਾਂਜੀ।
ਜੇ ਮੈਨੂੰ ਇੰਨਾ ਪਤਾ ਹੁੰਦਾ, ਮੈਂ ਅਨਪੜ੍ਹ ਆ, ਵੀ ਮੇਰੀ ਵੀਡੀਓ ਨੈਟ ਤੇ ਚੜੂਗੀ, ਮੈਂ ਕਦੇ ਇਹ ਕੰਮ ਕਲਮ ਨਹੀਂ ਚੱਕਦੀ ਸੀ।
ਤੇ ਮਤਲਬ ਕਿ ਭੈਣੇ, ਜੇ ਅਸੀਂ ਵੀਡੀਓ ਨਾ ਬਣਾਉਂਦੇ ਤੇ ਫਿਰ ਤੁਸੀਂ ਆਪਦੀ ਮਾਂ ਆਸ਼ਰਮ 'ਚ ਘੱਲ ਦੇਣੀ ਸੀ, ਹਨਾ?
ਹਾਂ,
ਨਹੀਂ
ਅਸੀਂ ਤਾਂ ਨਹੀਂ ਭੇਜਦੇ ਸੀ। ਕਿਉਂ ਭੇਜਦੇ? ਸਾਨੂੰ ਪਤਾ ਨਹੀਂ ਸੀ ਵੀ ਆਹ ਗੱਲਾਂ ਵੀ ਹੋਣੀਆਂ ਵਾ ਵਿੱਚ। ਅਸੀਂ ਤਾਂ ਨਹੀਂ ਭੇਜਦੇ ਸੀ।
ਤੇ ਭੈਣੇ ਕਿਉਂ ਨਹੀਂ ਭੇਜੀ ਐ? ਹੋਰ ਕਿਹਨੇ ਭੇਜੀ ਐ ਦੱਸੋ? ਸਾਈਨ ਕਿਹਨੇ ਕੀਤੇ ਆ? ਨਹੀਂ ਸਾਈਨ ਤੁਹਾਡੇ ਹੋਏ ਭੈਣਾਂ ਦੇ? ਇਹ ਦੱਸੋ।
ਨਹੀਂ, ਮੇਰੀ ਗੱਲ ਸੁਣ, ਮੇਰੇ ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਵੀ ਇਹ ਭੈਣ ਨੇ ਮੈਨੂੰ ਆਈ ਵੀ ਕਹਿਣਾ ਮਾਂ ਵੀ ਸਾਡੀ ਤੁਹਾਡੀ ਵੀਡੀਓ ਨੈਟ ਤੇ ਵੀ ਚੜ੍ਹਨੀ ਹੈ, ਜੇ ਤੁਸੀਂ ਸਾਈਨ ਕਰੋਗੇ ਤੁਹਾਡੇ ਉੱਤੇ ਜਾਣੀ ਹੈ ਵੀਡੀਓ।
ਤੁਸੀਂ ਇਹ ਦੱਸੋ।
ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਵੀ ਚੜ੍ਹਨੀ ਗਾ।
ਤੇ ਭੈਣੇ ਗੱਲ ਤੇ ਉਹੀ ਆ ਨਾ, ਤੁਸੀਂ ਵੀਡੀਓ ਤੋਂ ਡਰਦੀਆਂ ਜੇ, ਰੱਬ ਤੋਂ ਨਹੀਂ ਡਰਦੀਆਂ। ਵੀ ਹੁਣ ਤੁਸੀਂ ਕਹਿ ਰਹੇ ਵੀ ਮਾਤਾ ਨੂੰ ਅਸੀਂ ਸਾਂਭ ਲਾਂਗੀਆਂ ਹਫਤਾ ਇੱਕ, ਕਿਹੜੀ ਮਜ- ਪਹਿਲਾਂ ਕਿਹੜੀ ਮਜਬੂਰੀ ਸੀ ਜਿਹੜੀ?
ਨਹੀਂ ਤੇ ਹੁਣ ਫਿਰ ਉਹ ਰਾਇ ਬਦਲ ਗਈ ਆ ਨਾ ਵੀ ਗੱਲ ਤਾਂ ਰਹਿ ਵੀ ਕਰਦੇ ਵੀ ਪਤਾ
ਭੈਣੇ ਰਹਿ ਨਹੀਂ ਬਦਲੀ, ਰਹਿ ਨਹੀਂ ਬਦਲੀ। ਅਸਲ ਦੇ ਵਿੱਚ ਕੀ ਗੱਲ ਬਣੀ ਆ ਕਿ ਤੁਹਾਡੀ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਹ ਵਾਇਰਲ ਹੋਈ ਆ, ਤੁਹਾਨੂੰ ਹੁਣ ਲੋਕੀ ਲਾਹਨਤਾਂ ਪਾ ਰਹੇ ਆ, ਤੁਹਾਡੇ ਬੱਚੇ ਤੁਹਾਨੂੰ ਲਾਹਨਤਾਂ ਪਾ ਰਹੇ ਆ, ਠੀਕ ਹੈ ਜੀ, ਮਾਂ ਵੀ ਸ- ਅਸੀਂ ਅਹ, ਮਤਲਬ ਕਿ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਹੈਗੇ, ਤਾਂ ਤੁਸੀਂ ਮਾਂ ਨੂੰ ਵਾਪਸ ਲੈਣ ਆਏ ਜੀ।
ਹਾਂ।
ਇਹ ਵੱਲ ਵੇਖ ਕੇ ਨਾ, ਤੁਹਾਡੇ ਵੱਲ ਵੇਖ ਕੇ ਲੋਕੀ ਹੁਣ ਸੌ ਵਾਰੀ ਸੋਚਣਗੇ ਆਪਣੀਆਂ ਮਾਵਾਂ ਨੂੰ ਘਰੋਂ ਕੱਢਣ ਲੱਗੇ।
ਮੇਰੀ ਗੱਲ ਸੁਣ ਵੀਰੇ, ਮਾਵਾਂ ਤਾਂ ਬਹੁਤ ਬੈਠੀਆਂ, ਹੁਣ ਸਾਡੇ ਕੱਲੀ ਵੱਲ ਥੋੜ੍ਹਾ ਵੇਖਣਗੇ ਨਾ। ਮਾਵਾਂ ਤਾਂ ਹੋਰ ਵੀ ਇੱਥੇ ਬਹੁਤ ਬੈਠੀਆਂ ਵਾ, ਸਾਡੀ ਕੱਲੀ ਥੋੜਾ ਪਈ ਆ ਵੀਡੀਓ।
ਲੈ। ਹੂੰ।
ਉਹ ਤਾਂ ਸਾਰਿਆਂ ਨੇ ਵੀ ਲੋਕਾਂ ਨੇ ਵੀਡੀਓ ਕਿੰਨਾ ਆਉਣਾ, ਹੁਣ ਤੁਸੀਂ ਕਿੰਨੀਆਂ ਵੀਡੀਓ ਪਾਉਂਦੇ ਆ ਹਨਾ
ਤੇ ਤੇ ਭੈਣੇ ਫੇਰ ਲੋਕੀ ਤੇ ਖੁਸ਼ਹਾਲ ਵੀ ਕਈ ਮਾਰ ਦਿੰਦੇ ਆ, ਤੇ ਤੁਸੀਂ ਨਹੀਂ ਮਾਰ ਸਕਦੇ ਹੁਣ?
ਹਨਾ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਵੇਖਿਆ ਸੀਗਾ ਕਿ ਆਪਾਂ ਪਿੰਡ ਕੌਂਕੇ, ਜ਼ਿਲ੍ਹਾ ਅ, ਲੁਧਿਆਣੇ ਤੋਂ ਤੋਂ ਇੱਕ ਮਾਤਾ ਨੂੰ ਲੈ ਕੇ ਆਏ ਸੀਗੇ, ਜਿਹਦੀਆਂ ਕੁੜੀਆਂ ਨੇ ਮਾਤਾ ਨੂੰ ਘਰੋਂ ਕੱਢ ਦਿੱਤਾ ਸੀਗਾ, ਕਿਉਂਕਿ ਕੁੜੀ ਦੀ ਤੁਸੀਂ ਰਿਕਾਰਡਿੰਗ ਸੁਣੀ ਸੀ। ਕੁੜੀ ਆਪਣੇ ਭਰਾ ਨੂੰ ਕਹਿ ਰਹੀ ਸੀ ਕਿ ਵੀਰੇ, ਅ, ਦੀਵਾਲੀ ਆਈ ਆ, ਘਰ ਦੀ ਸਫਾ ਸਾਫ ਸਫਾਈ ਕਰ ਤੇ ਜਿਹੜੀ ਮਾਂ ਵਾ ਆਪਣੀ ਇਹਨੂੰ ਆਸ਼ਰਮ ਭੇਜ ਦੇ।
ਤੂੰ ਕਿ ਇਹਨੂੰ ਕੋਈ ਨਾ ਤੁਸੀਂ ਲੈ ਜਾਓ, ਕੋਈ ਨਾ ਸਾਂਭ ਸੰਭਾਈ ਕਰੋ ਤੇ ਅਸੀਂ ਦੀਵਾਲੀ ਦੇ ਦਿਨ ਵਾ ਬਾਹਰੋਂ ਤੂੰ ਕੁਲਦੀਪ ਘਰੇ ਰਹਿ।
ਤੇ ਸੋ ਅੱਜ ਹੁਣ ਉਸ ਮਾਂ ਦੀਆਂ ਕੁੜੀਆਂ ਦਾ ਫੋਨ ਮੈਨੂੰ ਬਹੁਤ ਆ ਰਿਹਾ ਵਾ, ਤੇ ਆਓ ਆਪਾਂ ਹੁਣ ਮਾਂ ਦੀ ਕੁੜੀ ਨਾਲ ਫੋਨ ਤੇ ਗੱਲਬਾਤ ਕਰਕੇ ਪੁੱਛਦੇ ਹਾਂ ਵੀ ਹੁਣ ਭੈਣਾਂ ਜਾਂ ਉਹਦੀਆਂ ਮਾਤਾ ਦੀਆਂ ਧੀਆਂ ਉਹ ਕੀ ਕਹਿਣਾ ਚਾਹੁੰਦੀਆਂ ਵਾ। ਹੈਲੋ।
ਹੈਲੋ।
ਹੈਲੋ, ਹਾਂਜੀ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਤੁਸੀਂ?
ਹਾਂਜੀ ਹਾਂਜੀ ਭੈਣੇ, ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ?
ਹਾਂਜੀ, ਵਧੀਆ ਵੀਰੇ।
ਹਾਂਜੀ ਹਾਂਜੀ ਭੈਣੇ, ਫੋਨ ਕਰਨ ਡਏ ਸੀ ਤੁਸੀਂ?
ਹਾਂਜੀ, ਮਾਤਾ ਨਾਲ ਗੱਲ ਕਰਨੀ ਸੀ ਵੀਰੇ।
ਹਾਂਜੀ।
ਮਾਤਾ ਨਾਲ ਗੱਲ ਕਰਨੀ ਸੀ।
ਅੱਛਾ, ਮਾਤਾ ਨਾਮ ਕੀ?
ਹਾਂਜੀ,
ਕੀ ਆਖਣਾ ਮਾਤਾ ਨੂੰ, ਕੀ ਆਖਣਾ ਹੁਣ?
ਬਸ ਵੀ ਦੂਜਾ ਮੇਰਾ ਭਰਾ ਇੱਥੇ ਆਇਆ ਹੋਇਆ ਵਾ ਕੱਲ ਦਾ।
ਆਇਆ ਵਾ ਭੈਣੇ, ਆਇਆ ਭਰਾ ਤੇ ਆਇਆ ਵਾ। ਤੁਸੀਂ ਦੱਸੋ, ਤੁਸੀਂ ਕੀ ਆਖਣਾ ਹੁਣ?
ਅਸੀਂ ਅਸੀਂ ਘਰੇ ਭੇਜਦੇ ਉਹਨੂੰ, ਅਸੀਂ ਸਾਂਭ ਲਾਂਗੇ ਕੋਈ ਨਾ।
ਕਿਹਨੂੰ ਘਰੇ ਭੇਜਦਾ?
ਮਾਤਾ ਨੂੰ।
ਭੈਣੇ ਇਦਾਂ ਥੋੜੀ ਹੁਣ ਮੈਂ ਭੇਜ ਦੂੰਗਾ। ਪੰਚਾਇਤ ਨੇ ਲਿਖ ਕੇ ਦਿੱਤਾ ਸੀ ਮੈਨੂੰ, ਲਿਖਾ ਕੇ ਭੇਜਿਆ ਸੀਗਾ। ਤੁਸੀਂ ਤਾਂ ਉੱਥੇ ਭੈਣ ਮਾਤਾ ਨੂੰ ਤੇ ਮਿਲਣ ਵੀ ਨਹੀਂ ਸੀ ਉਦੋਂ ਆਈਆਂ, ਹੁਣ ਕਾਹਤੋਂ ਏਡੀ ਛੇਤੀ ਸਾਂਭ ਲਓਗੇ?
ਵੀਰੇ ਮੇਰੀ ਗੱਲ, ਮੈਂ ਤੈਨੂੰ ਆਖਿਆ ਸੀ ਨਾ ਉਦਣ ਵੀ ਮੇਰੀ ਮਜਬੂਰੀ ਆ ਵੀਰੇ, ਵੀ ਮੈਂ ਤਾਂ ਕਰਕੇ ਹੁਣ ਚੱਲ ਰਿਹਾ ਬਣ ਗਈ ਵੀ ਚੱਲ ਕੋਈ ਨਾ ਸਾਂਭ ਲਾਂਗੇ ਤਾਂ ਕਰਕੇ।
ਹਾਂਜੀ। ਨਹੀਂ ਹੁਣ ਨਹੀਂ ਹੁਣ ਕਿੱਦਾਂ ਰਾਇ ਬਣ ਗਈ?
ਸਾਡੀ ਰਾਇ ਬਣੀ ਆ ਵੀਰੇ, ਘਰੇ ਸਾਡੇ ਤਿੰਨਾਂ ਭੈਣ ਭਰਾਵਾਂ ਦੀ।
ਭੈਣੇ ਐਦਾਂ ਨਹੀਂ, ਐਦਾਂ ਨਹੀਂ ਮੈਂ ਮਾਂ ਨੂੰ ਭੇਜ ਦੂੰਗਾ। ਤੁਸੀਂ ਇੱਥੇ ਆਓ, ਪੰਚਾਇਤ ਆਪਣੀ ਕੋਈ ਲੈ ਕੇ ਆਓ, ਮੋਹਤਬਾਰ ਕੋਈ ਜ਼ਿੰਮੇਵਾਰ ਬੰਦਾ ਲੈ ਕੇ ਆਓ, ਠੀਕ ਹੈ ਜੀ। ਮੈਨੂੰ ਲਿਖ ਕੇ ਦੇ ਕੇ ਜਾਓ ਕਿ ਹਾਂ ਆਪ ਅਸੀਂ ਆਪਣੀ ਮਾਂ ਨੂੰ ਸਾਂਭਾਂਗੀਆਂ। ਐਦਾਂ ਭੈਣੇ ਥੋੜ੍ਹੀ ਵੀ ਫੋਨ ਤੇ ਤੁਸੀਂ ਗੱਲ ਕਰ ਲਓ, ਪਹਿਲਾਂ ਫੋਨ ਤੇ ਭੇਜ ਦਿਓ ਤੇ ਫੋਨ ਤੇ ਬਾਅਦ ਚ ਲੈਣ ਆ ਜਾਓ ਕਿ ਅਸੀਂ ਮਾਂ ਨੂੰ ਸਾਂਭ ਲਾਂਗੀਆਂ। ਕੋਈ ਗਰੰਟੀ, ਕੋਈ ਗਰੰਟਰ ਲੈ ਕੇ ਆਓ, ਕੋਈ ਪੰਚਾਇਤ ਲੈ ਕੇ ਆਓ, ਕਿਉਂਕਿ ਉਦਣ ਭੈਣੇ ਮੈਂ ਪੰਚਾਇਤ ਤੋਂ ਤੁਹਾਡੇ ਤੋਂ ਸਾਈਨ ਕਰਵਾ ਕੇ ਲੈ ਕੇ ਆਇਆ ਸੀਗਾ ਸਾਰੀ ਪੰਚਾਇਤ, ਮਤਲਬ ਕਿ ਪਿੰਡ ਤੋਂ।
ਹਾਂ
ਆਪਣੀ ਪੰਚਾਇਤ ਲੈ ਕੇ ਆਓ ਆਪਣੇ ਪਿੰਡ ਦੀ, ਠੀਕ ਆ। ਆਪ ਆਓ ਤੁਸੀਂ, ਆ ਬਕਾਇਦਾ ਮੈਂ ਇਸ ਚੀਜ਼ ਦੀ ਵੀਡੀਓ ਵੀ ਕਰਾਂਗਾ ਤੇ ਤੁਸੀਂ।
ਵੀਰੇ ਉਹ ਤਾਂ ਮੈਂ ਤੇਰੇ ਨਾਲ ਸਹਿਮਤ ਆ ਵੀ ਚੱਲ ਸਾਡੀ ਰਜਾ ਮਰਜ਼ੀ ਆ, ਤੁਹਾਡੇ ਨਾਲ ਹੀ ਆ ਸਾਰਾ ਕੁਛ, ਵੀ ਚੱਲ ਜਮੇ ਵੀ ਆ ਤੁਹਾਡੇ ਨਾਲ ਹੀ ਆ ਹਨਾ।
ਹਾਂਜੀ
ਅਸੀਂ ਤਾਂ ਵੀ ਚੱਲ ਸਾਡੀ ਵੀ ਚੱਲ ਕੋਈ ਨਾ ਸਾਂਭ ਲਾਂਗੇ, ਅਸੀਂ ਭਰਾ ਨੂੰ ਤਾਂ ਹੀ ਭੇਜਿਆ ਸੀਗਾ ਵੀ ਚੱਲ ਕੋਈ ਨਾ ਵੀਰੇ ਤੂੰ ਲੈ ਆ।
ਹਾਂਜੀ ਹਾਂਜੀ। ਨਹੀਂ ਭੈਣੇ ਐਦਾਂ ਹੁਣ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਹ ਦੀਵਾਲੀ ਵਾਲੇ ਦਿਨ ਤੁਸੀਂ ਮਾਂ ਨੂੰ ਭੇਜ ਦਿੱਤਾ। ਦੀਵਾਲੀ ਵਾਲੇ ਵਰੇ ਵਰੇ ਵਾਲੇ ਦਿਨ ਲੋਕੀ ਆਪਣੀਆਂ ਮਾਵਾਂ ਦੇ ਪੈਰੀ ਹੱਥ ਲਾਉਂਦੇ, ਆਪਣੀਆਂ ਮਾਵਾਂ ਨੂੰ ਆਣ ਕੇ ਮਿਲਦੇ ਆ। ਤੁਸੀਂ ਦੀਵਾਲੀ ਵਾਲੇ ਦਿਨ ਮਾਂ ਨੂੰ ਆਸ਼ਰਮ ਭੇਜ ਦਿੱਤਾ, ਉਦੋਂ ਨਹੀਂ ਸੀ ਤੁਹਾਨੂੰ ਸੋਝੀ ਹੈਗੀ?
ਵੀਰੇ ਦੂਜੀ ਦਾ ਦੂਜੀ ਜਿਹੜੀ ਕੁੜੀ ਆ ਨਾ, ਉਹਦਾ ਦਿਮਾਗ ਨਹੀਂ ਸੈੱਟ, ਉਹਨੂੰ ਪਤਾ ਨਹੀਂ ਲੱਗਦਾ ਕੋਈ ਗੱਲ ਕਰਨਾ, ਗੱਲ ਕਿਵੇਂ ਕਰਨੀ ਹੈ ਕਿਵੇਂ ਨਹੀਂ ਕਰਨੀ, ਉਹਨੂੰ ਕੋਈ ਪਤਾ ਨਹੀਂ ਲੱਗਦਾ, ਉਹਦਾ ਦਿਮਾਗ ਨਹੀਂ ਸੈੱਟ ਹੈਗਾ ਦੂਜੀ ਭੈਣ ਦਾ।
ਤੇ ਭੈਣੇ ਤੇਰੇ ਨਾਲ ਵੀ ਗੱਲ ਹੋਈ ਸੀਗੀ, ਤੇਰੇ ਤੇਰੇ ਨਾਲ ਵੀ ਗੱਲ ਹੋਈ ਸੀਗੀ, ਤੇਰੇ ਤੁਹਾਡੇ ਨਾਲ ਵੀ ਗੱਲ ਹੋਈ ਸੀਗੀ, ਤੁਸੀਂ ਦਸ ਕਿਲੋਮੀਟਰ ਦੂਰ ਸੀ।
ਵੀਰੇ ਮੈਂ ਤਾਂ ਇਹ ਗੱਲ ਕਹੀ ਸੀਗੀ, ਮੇਰੀ ਗੱਲ ਸੁਣ, ਹੁਣ ਆਪਣੇ ਘਰੇ ਸਹੁਰਿਆਂ ਦੇ ਘਰੇ ਤੈਨੂੰ ਪਤਾ ਵਾ ਵੀ ਕਿੱਡੀ ਮਜਬੂਰੀ ਹੁੰਦੀ ਆ, ਵੀ ਹੁਣ ਇਹਨਾਂ ਦਾ ਹੱਕ ਸੀਗਾ, ਇਹ ਦੋਨੇ ਹੈਗੇ ਆ, ਮੇਰੀ ਦੂਜੀ ਭੈਣ ਦੇ ਜਵਾਕ ਹੈ ਨੀ ਗਾ ਹਨਾ, ਮੰਨ ਕੇ ਚੱਲ ਚੱਲ ਇਹ ਉੱਥੇ ਵੀ ਰਹਿੰਦੇ ਵੀ ਚੱਲ ਅਸੀਂ ਇਹਨੂੰ ਇਹ ਆਖਿਆ ਸੀਗਾ ਵੀ ਤੂੰ ਘਰੇ ਰਹਿ ਪਾ, ਇੱਥੇ ਆ ਜਾ, ਵੀ ਤੂੰ ਇੱਥੇ ਆ ਕੇ ਚੱਲ ਇਹਦੇ ਸੱਸ ਸਹੁਰਾ ਥੋੜੇ ਜਿਹੇ ਤੰਗ ਕਰਦੇ ਸੀ ਇਹਨੂੰ ਪ੍ਰਾਹੁਣਾ ਵੀ
ਗੱਲ ਹਾਂਜੀ। ਕਿਹਨੂੰ
ਆ ਵੱਡੀ ਭੈਣ ਨੂੰ ਵੀ ਤੂੰ ਇੱਥੇ ਆ ਕੇ ਰਹਿ ਲੈ, ਨਾਲੇ ਮਾਂ ਮਾਤਾ ਨੂੰ ਸਾਂਭੀ ਵੀ ਤੇ ਚੱਲ ਦੋਨੇ ਭੈਣ ਭਰਾ ਤੁਸੀਂ ਹੈਗੇ ਆ ਦੋਨੇ, ਜਾਣੀ ਕਿ ਵੀ ਮੇਰਾ ਭਰਾ ਵੀ ਚੱਲ ਵੀ ਹੈਗਾ ਚੱਲ ਤੇਰੇ ਨਾਲ ਸਾਰਾ ਰਾਸ਼ਨ ਪਤਾ ਦਊਗਾ, ਚੱਲ ਟਾਈਮ ਪਾਸ ਹੋਈ ਜਾਊਗਾ ਹਨਾ।
ਭੈਣੇ? ਉਦੋਂ ਮੇ ਅੱਛਾ
ਇਹ ਇਹਨੂੰ ਵੀ ਰੋਟੀ ਦਾ ਔਖਾ ਵਿਚਾਰੇ ਨੂੰ।
ਹੁਣ ਭੈਣੇ ਨਹੀਂ, ਮੇਰੀ ਗੱਲ ਸੁਣੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਹਫਤਾ ਹਜੇ ਹੋਇਆ ਵਾ, ਹਫਤਾ ਪਹਿਲਾਂ ਕਿਹੜੀ ਮਜਬੂਰੀ ਸੀ ਵੀ ਜਿਹੜੀ ਹੁਣ ਉਹ ਇੱਕਦਮ ਮਜਬੂਰੀ ਅਹ, ਮਤਲਬ ਕਿ ਰਫੂ ਹੋ ਗਈ ਆ, ਅਹ, ਉੱਡ ਪੁੱਡ ਗਈ ਆ? ਇਹ ਦੱਸੋ ਵੀ ਹੁਣ ਤੁਸੀਂ ਕਹਿ ਰਹੇ ਵੀ ਮਾਤਾ ਨੂੰ ਅਸੀਂ ਸਾਂਭ ਲਾਂਗੀਆਂ, ਹਫਤਾ ਇੱਕ ਕਿਹੜੀ ਮਜ- ਪਹਿਲਾਂ ਕਿਹੜੀ ਮਜਬੂਰੀ ਸੀ ਜਿਹੜੀ?
ਵੀਰੇ ਉਹ ਤਾਂ ਉਹਨੇ ਗੱਲ ਕੀਤੀ ਆ ਨਾ ਇਹ ਵੀ, ਮੈਂ ਤਾਂ ਇਹ ਆਹ ਗੱਲ ਦਾ ਜਵਾਬ ਦਿੰਨੀ ਆ ਵੀ ਮੈਂ ਤਾਂ ਹੀ ਕਿਹਾ ਸੀ ਵੀਰੇ ਮੇਰੇ ਅੱਗੇ ਸਾਂਭੇ ਹੋਏ ਵੀ ਮੈਂ ਨਹੀਂ ਸਾਂਭ ਸਕਦੀ, ਇਹ ਦੋਨੇ ਭੈਣ ਭਰਾ ਵਾ ਵੀ ਸਾਂਭ ਲੈਣਗੇ, ਠੀਕ ਆ ਵੀ ਇਹ ਦੋਨੇ ਰਿਹਾ ਕਰ ਅੱਗੇ ਹੈ।
ਹਾਂ ਨਹੀਂ ਗੱਲ ਤੇ ਭੈਣੇ ਉਹੋ ਹੀ ਆ ਨਾ, ਮੇਰੀ ਭੈਣੇ ਗੱਲ ਉਹੀ ਆ ਨਾ ਵੀ ਉਦੋਂ ਤੁਸੀਂ ਕਿਹਾ ਸੀਗਾ ਕਿ ਮੈਂ ਆਪਣੇ ਬਾਕੀ ਅ, ਪਰਿਵਾਰਕ ਮੈਂਬਰਾਂ ਨੂੰ ਸਾਂਭਿਆ ਸੀਗਾ, ਇਹਨੂੰ ਨਹੀਂ ਸਾਂਭ ਸਕਦੀ।
ਹਾਂਜੀ ਹਾਂਜੀ ਮੈਂ ਇਹ ਗੱਲ ਕਹੀ ਆ, ਮੇਰੀ ਗੱਲ ਸੁਣ, ਮੈਂ ਇਹ ਗੱਲ ਕਹੀ ਸੀ ਵੀ ਮੈਥੋਂ ਨਹੀਂ ਸਾਂਭੀ ਜਾਂਦੀ ਹਨਾ, ਵੀ ਇਹਨਾਂ ਦਾ ਦੋਨਾਂ ਭੈਣ ਭਰਾਵਾਂ ਦਾ ਹੱਕ ਆ, ਵੀ ਮੈਨੂੰ ਅਗਲਾ ਕਹਿੰਦਾ ਤੇਰੀ ਮਾਂ ਇਕੱਲੀ ਦੀ ਆ, ਇਹਨਾਂ ਦੀ ਵੀ ਤਾਂ ਕੁਛ ਹੈਗੀ ਆ ਨਾ, ਇਹ ਸਾਂਭ ਸਕਦੇ ਆ।
ਹੁਣ ਮੈਨੂੰ ਉਹ ਦੱਸੋ ਵੀ ਹੁਣ ਐਡੀ ਹਫਤੇ ਦੇ ਵਿੱਚ ਕਿਹੜੀ ਹੁਣ ਛੂ ਮੰਤਰ ਹੋ ਗਿਆ ਕੰਮ? ਹਾਂਜੀ। ਤੇ ਗੱਲ ਤੇ ਫਿਰ ਭੈਣੇ ਹੁਣ ਇਹੋ ਹੀ ਆ ਵੀ ਹੁਣ ਅਗਲਾ ਤੁਹਾਡਾ ਘਰ ਵਾਲਾ ਕਹਿੰਦਾ ਵੀ ਤੁਹਾਡੀ ਮਾਂ ਕੱਲੀ ਦੀ ਆ।
ਹਾਂ
ਹੁਣ ਤੁਸੀਂ ਫੋਨ ਲਾ ਕੇ ਕਹਿ ਰਹੇ ਹੋ ਜੇ ਕਿ ਮਾਂ ਨੂੰ ਪਿੰਡ ਭੇਜ ਦਿਓ, ਕੌਂਕੇ ਭੇਜ ਦਿਓ, ਅਸੀਂ ਸਾਂਭ ਲਾਂਗੇ, ਤੇ ਹੁਣ ਤੁਹਾਡਾ ਘਰ ਵਾਲਾ ਨਹੀਂ ਕਹੂਗਾ ਕਿ ਹੁਣ ਵੀ ਵੀ ਤੇਰੀ ਮਾਂ ਕੱਲੀ ਦੀ ਆ?
ਹਾਂ ਹਾਂ ਨਹੀਂ ਤਾਂ ਹੁਣ ਫਿਰ ਉਹ ਰਾਇ ਬਦਲ ਗਈ ਆ ਨਾ, ਵੀ ਗੱਲ ਤਾਂ ਰਹਿ ਵੀ ਕਰਦੇ ਵੀ ਕਦੇ ਬੰਦੇ ਦੇ ਕਦੇ ਕਦੇ ਹੁਣ ਆਪਣੇ ਸਾਰੇ ਟਾਈਮ ਇੱਕੋ ਜਿਹੇ ਨਹੀਂ ਨਾ ਹੁੰਦੇ, ਤੁਸੀਂ ਆਪ ਸਿਆਣੇ ਆ।
ਭੈਣੇ ਰਹਿ ਨਹੀਂ ਬਦਲੀ ਮੇਰੀ ਇਹ ਭੈਣੇ, ਰਹਿ- ਭੈਣੇ ਰਹਿ ਨਹੀਂ ਬਦਲੀ, ਰਹਿ ਨਹੀਂ ਬਦਲੀ। ਇਹ ਕਿਹੜੀ ਰਹਿ ਹੋ ਗਈ ਕਿ ਪਹਿਲਾਂ ਮਾਂ ਨੂੰ ਹੀ ਨਹੀਂ ਸਾਂਭਣਾ, ਹੁਣ ਸਾਂਭਣਾ ਵਾ? ਅਸਲ ਦੇ ਵਿੱਚ ਕੀ ਗੱਲ ਬਣੀ ਆ ਕਿ ਤੁਹਾਡੀ ਵੀਡੀਓ ਮੈਂ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਹ ਵਾਇਰਲ ਹੋਈ ਆ, ਤੁਹਾਨੂੰ ਹੁਣ ਲੋਕੀ ਲਾਹਨਤਾਂ ਪਾ ਰਹੇ ਆ, ਤੁਹਾਡੇ ਬੱਚੇ ਤੁਹਾਨੂੰ ਲਾਹਨਤਾਂ ਪਾ ਰਹੇ ਆ, ਠੀਕ ਹੈ ਜੀ।
ਹਾਂ
ਮਾਂ ਵੀ ਸ- ਅਸੀਂ ਅ, ਮਤਲਬ ਕਿ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਹੈਗੀ, ਤਾਂ ਤੁਸੀਂ ਮਾਂ ਨੂੰ ਵਾਪਸ ਲੈਣ ਆਏ ਜੀ। ਆਹ ਵਾ ਸੋਸ਼ਲ ਮੀਡੀਆ।
ਵਾਪਸ ਨੀ, ਮੇਰੀ ਗੱਲ ਸੁਣ, ਉਹ ਤਾਂ ਇਹਨਾਂ ਨੂੰ, ਮੈਨੂੰ ਪਰ ਕੱਲੀ ਨੂੰ ਆ, ਇਹਨਾਂ ਨੂੰ ਵੀ ਚਾਹੀਦਾ ਨਾ ਸਾਡੀ ਵੀਡੀਓ ਉੱਤੇ ਗਈ ਆ ਤੇ ਅਸੀਂ ਸਾਡੀ ਬੇਇੱਜ਼ਤੀ ਆ ਵੀ ਮੈਂ ਉਹਨੂੰ ਐਡੀ ਗੱਲ ਕਹੀ ਆ ਵੀ ਭਰਾ ਨੂੰ ਛੱਡ ਜੇ ਤੇ ਮਾਂ ਨੂੰ ਲੈ ਜਾਓ।
ਹਾਂ,
ਇਹ ਤਾਂ ਇਹਨਾਂ ਦੀ ਗਲਤ ਆ ਨਾ ਗੱਲ, ਮੈਂ ਇਹ ਇਹ ਗੱਲ ਤਾਂ ਨੀ ਮੈਂ ਕਹੀ ਸੀਗੀ।
ਗੱਲ ਤੇ ਗੱਲ- ਭੈਣੇ ਤੁਹਾ ਤੁਸੀਂ ਵੀ, ਤੁਹਾਡਾ ਦਸ ਕਿਲੋਮੀਟਰ ਦੂਰ ਪਿੰਡ ਸੀਗਾ ਉੱਥੋਂ, ਤੁਸੀਂ ਦਸ ਕਿਲੋਮੀਟਰ ਦੂਰ ਨਹੀਂ ਆ ਸਕੀਆਂ ਤੇ ਕਾਹਦੀ ਮਾਂ ਹੋਈ ਤੁਹਾਡੀ ਉਦੋਂ?
ਹਾਂ,
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਭੈਣੇ ਮੈਂ ਆਸ਼ਰਮ ਦੇ ਵਿੱਚ ਲੈ ਕੇ ਚੱਲਿਆ।
ਮੇਰੀ ਗੱਲ ਸੁਣ, ਮੈਂ ਤਾਂ ਮੇਰੀ ਗੱਲ
ਜਿਹੜੀ ਭੈਣ ਨੇ ਤੁਹਾਨੂੰ ਅਹ, ਦੱਸਿਆ ਸੀ ਵੀ ਆਸ਼ਰਮ ਵਾਲੇ ਵੀਰਾਂ ਨੇ ਆਉਣਾ ਵਾ, ਉਸ ਭੈਣ ਨੇ ਬਕਾਇਦਾ ਤੁਹਾਨੂੰ ਇਹ ਵੀ ਦੱਸਿਆ ਸੀ ਵੀ ਅਗਲੇ ਵੀਡੀਓ ਬਣਾ ਲੈਂਦੇ ਹੁੰਦੇ ਜੀ।
ਮੇਰੀ ਗੱਲ ਸੁਣ, ਤੁਹਾਨੂੰ ਮੈਂ ਜੇ ਵੀਡੀਓ ਦਾ ਪਤਾ ਹੁੰਦਾ ਨਾ ਮੈਨੂੰ, ਮੇਰੀ ਗੱਲ ਸੁਣ, ਹੁਣ ਜਿਹੜੀ ਗੱਲ ਤੂੰ ਕਹਤੀ ਆ ਵੀ ਤੁਹਾਡੇ ਉੱਤੇ ਤਾਂ ਗਈ ਕਰਕੇ ਤੁਸੀਂ ਤਾਂ ਭੱਜੇ ਆ ਹਨਾ, ਜੇ ਮੈਨੂੰ ਇੰਨਾ ਪਤਾ ਹੁੰਦਾ, ਮੈਂ ਅਨਪੜ੍ਹ ਆ, ਵੀ ਮੇਰੀ ਵੀਡੀਓ ਨੈੱਟ ਤੇ ਚੜੂਗੀ, ਮੈਂ ਕਦੇ ਇਹ ਕੰਮ ਕਲਮ ਨਹੀਂ ਚੱਕਦੀ ਸੀਗੀ।
ਹੂੰ ਹੂੰ ਹਾਂਜੀ।
ਜਦੋਂ ਮੈਂ ਤਿੰਨ ਸਾਂਭ ਸਕਦੀ ਸੀ ਨਾ, ਮੈਂ ਇਹ ਵੀ ਸਾਂਭ ਸਕਦੀ ਸੀ ਵੀਰੇ, ਇਹ ਜੀ ਗੱਲ ਨਹੀਂ ਹੈਗੀ।
<laughs> ਭੈਣੇ ਆ ਮੇਰੀ ਗੱਲ ਸੁਣ, ਇਹੋ ਹੀ ਤੇ ਮੈਂ ਅ, ਤੇਰੇ ਤੋਂ ਘੁਮਾਉਣਾ ਚਾਹੁੰਦਾ ਸੀਗਾ ਕਿ ਸੰਗ ਜੀ ਭੈਣ ਤੁਸੀਂ ਇਹ ਕਹਿ ਰਹੇ ਕਿ ਜੇ ਮੈਨੂੰ ਪਤਾ ਹੁੰਦਾ ਵੀ ਸਾਡੀ ਵੀਡੀਓ ਪੈਣੀ ਆ ਫਿਰ ਅਸੀਂ ਆਪਣੀ ਮਾਂ ਨਹੀਂ ਸੀ ਘੱਲਣੀ, ਤੇ ਮਤਲਬ ਕਿ ਭੈਣੇ ਜੇ ਅਸੀਂ ਵੀਡੀਓ ਨਾ ਬਣਾਉਂਦੇ ਤੇ ਫਿਰ ਤੁਸੀਂ ਆਪਦੀ ਮਾਂ ਆਸ਼ਰਮ 'ਚ ਘੱਲ ਦੇਣੀ ਸੀ ਹਨਾ?
ਹਾਂ ਹਾਂ ਹਾਂ, ਅਸੀਂ ਤਾਂ ਕੋਈ ਨਹੀਂ ਭੇਜਣੀ ਸੀ, ਸਾਨੂੰ ਪਤਾ ਸੀ ਮੈਂ ਅਨਪੜ੍ਹ ਆ ਵੀ ਮੇਰੀ ਵੀਡੀਓ ਉੱਤੇ ਜਾਊਗੀ।
ਨਹੀਂ ਨਹੀਂ, ਤੁਸੀਂ ਹੁਣੇ ਕਿਹਾ ਵਾ, ਹੁਣੇ ਭੈਣੇ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ ਆ ਮੇਰੀ ਭੈਣੇ, ਤੁਸੀਂ ਹੁਣੇ ਕਿਹਾ ਵਾ, ਹੁਣੇ ਕਿਹਾ ਵਾ ਕਿ ਤੁਸੀਂ ਵੀਡੀਓ ਨਾ ਬਣਾਓ, ਸਾਨੂੰ ਪਤਾ ਹੁੰਦਾ ਵੀ ਸਾਡੀ ਵੀਡੀਓ ਬਣਨੀ ਆ ਤੇ ਅਸੀਂ ਆਪਣੀ ਮਾਂ ਆਸ਼ਰਮ 'ਚ ਨਹੀਂ ਸੀ ਭੇਜਣੀ, ਤੇ ਮਤਲਬ ਕਿ ਜੇ ਵੀਡੀਓ ਨਾ ਬਣਦੀ ਫਿਰ ਤੁਸੀਂ ਆਸ਼ਰਮ 'ਚ ਭੇਜ ਦੇਣੀ ਸੀ ਹਨਾ, ਫਿਰ ਕੋਈ ਚੱਕਰ ਨਹੀਂ।
ਮੈਂ ਤਾਂ ਇਹ ਸੋਚਿਆ ਸੀ ਵੀ ਅੰਦਰ ਸੱਦ ਲੈ ਕੇ ਵੀ ਨਹੀਂ ਇਹ ਜਿਹਾ ਕੋਈ ਗੱਲ ਹੈਗੀ, ਜਾਵਾਂਗੇ ਅਸੀਂ ਲੈ ਆਵਾਂਗੇ ਚੱਲ। ਹਾਂ, ਅਸੀਂ ਤਾਂ ਨਹੀਂ ਭੇਜਦੇ ਸੀ, ਕਿਉਂ ਭੇਜਦੇ? ਸਾਨੂੰ ਪਤਾ ਹੀ ਨਹੀਂ ਸੀ ਵੀ ਆਹ ਗੱਲਾਂ ਵੀ ਹੋਣੀਆਂ ਵਾ ਵਿੱਚ, ਅਸੀਂ ਤਾਂ ਨਹੀਂ ਭੇਜਦੇ ਸੀ।
ਤੇ ਭੈਣੇ ਕਿਉਂ ਨਹੀਂ ਭੇਜੀ ਆ? ਹੋਰ ਕਿਹਨੇ ਭੇਜੀ ਆ ਦੱਸੋ? ਸਾਈਨ ਕਿਹਨੇ ਕੀਤੇ ਆ? ਨਹੀਂ ਸਾਈਨ ਤੁਹਾਡੇ ਹੋਏ ਭੈਣਾਂ ਦੇ? ਇਹ ਦੱਸੋ ਤੁਸੀਂ, ਇਹ ਦੱਸੋ।
ਨਹੀਂ, ਮੇਰੀ ਗੱਲ ਸੁਣ, ਮੇਰੇ ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਵੀ ਇਹ ਭੈਣ ਨੇ ਮੈਨੂੰ ਆਈ ਵੀ ਕਹਿਣਾ ਮਾਂ ਵੀ ਸਾਡੀ ਤੁਹਾਡੀ ਵੀਡੀਓ ਨੈੱਟ ਤੇ ਵੀ ਚੜ੍ਹਨੀ ਹੈ, ਜੇ ਤੁਸੀਂ ਸਾਈਨ ਕਰੋਗੇ ਤੁਹਾਡੇ ਉੱਤੇ ਜਾਣੀ ਹੈ ਵੀਡੀਓ। ਮੈਨੂੰ ਇਹ ਗੱਲ ਦਾ ਨਹੀਂ ਪਤਾ ਸੀ ਇਹ ਨਹੀਂ ਗਾ।
ਤੇ ਭੈਣੇ ਗੱਲ ਤੇ ਉਹੀ ਆ ਨਾ, ਤੁਸੀਂ ਵੀਡੀਓ ਤੋਂ ਡਰਦੀਆਂ ਜੇ, ਰੱਬ ਤੋਂ ਨਹੀਂ ਡਰਦੀਆਂ।
ਰੱਬ ਤੋਂ ਵੀ ਅਸੀਂ ਡਰਦੇ ਆ, ਸਾਨੂੰ ਪਤਾ ਵੀ ਕਿਹੜੇ ਥਾਂ ਮਿਲਣਾ।
ਕਾਹਦਾ ਖੇਸਵਾ ਰੱਬ ਤੋਂ ਡਰਦੀਆਂ ਵਾ? ਵੀਡੀਓ ਤੋਂ ਡਰਦਾ ਕਰਕੇ ਤੁਸੀਂ ਕਹਿਤਾ, ਹੁਣੇ ਕਹਿ ਦਿੱਤਾ ਵੀ ਵੀਡੀਓ ਤੁਹਾਡੀ ਨੈਟ ਤੇ ਚੜ੍ਹਨੀ ਹੈ। ਜੇ ਪਤਾ ਹੁੰਦਾ ਵੀ ਵੀਡੀਓ ਨੈਟ ਤੇ ਚੜ੍ਹਨੀ ਆ, ਅਸੀਂ ਆਪਦੀ ਮਾਂ ਨਹੀਂ ਸੀ ਘੱਲਣੀ। ਮਤਲਬ ਕਿ ਜੇ ਵੀਡੀਓ ਨਾ ਪਾਈ ਪਾਉਂਦੇ ਅਸੀਂ, ਠੀਕ ਹੈ, ਨੈਟ ਤੇ ਨਾ ਚੜਾਉਂਦੇ, ਤੇ ਤੁਸੀਂ ਤਾਂ ਆਪਦੀ ਮਾਂ ਨੂੰ ਫਿਰ ਤੇ ਵਾਇਸ ਹੋਈ ਵੀ ਨਹੀਂ ਸੀ ਉਹਦੀ ਲੈਣੀ। ਵੀਡੀਓ ਦਾ ਡਰ ਵਾ ਤੁਹਾਨੂੰ ਆਪਣੀ ਮਾਂ ਦਾ।
ਮੇਰੀ ਗੱਲ ਸੁਣ, ਅੱਗੇ ਤੁਸੀਂ ਸਾਂਭਦੇ ਵੀਰੇ
ਮੇਰੀ ਗੱਲ ਸੁਣੋ, ਤੁਹਾਨੂੰ ਵੀਡੀਓ ਦਾ ਡਰ ਬਣਿਆ ਵਾ, ਤਾਂ ਤੁਹਾਨੂੰ ਆਪਣੀ ਮਾਂ ਦੀ ਕੋਈ ਫਿਕਰ ਨਹੀਂ ਬਣੀ।
ਮੇਰੀ ਨਾ, ਹਾਂ, ਮੇਰੀ ਗੱਲ ਸੁਣ, ਜਦੋਂ ਪਹਿਲਾਂ ਦੌਰਾ ਪਿਆ ਉਦੋਂ ਮੈਂ ਤਿੰਨ ਮਹੀਨੇ ਸਾਂਭੀ ਆਪਦੇ ਕੋਲੇ, ਜਦੋਂ ਦੌਰਾ ਪਿਆ ਵਾ ਉਦੋਂ ਵੀ ਮੈਂ ਤਿੰਨ ਸਾਲ ਸਾਂਭੀ ਉਹਨੂੰ, ਹੁਣ ਵੀ ਸਾਂਭ ਸਕਦੀ ਸੀ।
ਤੇ ਭੈਣੇ ਮਾਂ ਨੇ ਨਹੀਂ ਸਾਂਭਿਆ ਆਪਾਂ ਨੂੰ, ਮਾਂ ਨੇ ਨਹੀਂ ਸਾਂਭਿਆ ਆਪਾਂ ਨੂੰ। ਇਹ ਭੈਣੇ ਕੋਈ ਆਪਣੀ ਮਾਵਾਂ ਨੂੰ ਸਾਂਭਣਾ ਕੋਈ ਅਹਿਸਾਨ ਨਹੀਂ ਹੁੰਦਾ ਤੇ ਕਿਸੇ ਨੂੰ ਸੁਣਾਉਣ ਨਹੀਂ ਹੁੰਦਾ।
ਮੇਰੀ ਗੱਲ ਸੁਣ, ਮੈਂ ਹੁਣ ਵੀ ਸਾਂਭ ਸਕਦੀ ਸੀ ਵੀਰੇ। ਮੇਰੀ ਗੱਲ ਸੁਣ, ਜਦੋਂ ਮੈਂ ਦੌਰਾ ਪਿਆ ਨਾ, ਮੈਂ ਤਿੰਨ ਮਹੀਨੇ ਸਾਂਭੀ ਆ, ਭੈਣ ਵੀ ਨੀ ਉਦੋਂ ਪਤਾ ਲੈਣ ਆਈ ਸੀ ਇੱਥੇ ਵੀ ਮੈਂ ਉਹਦਾ ਪਤਾ ਲਿਆ ਵਾ, ਉਦੋਂ ਵੀ ਮੈਂ ਸਾਂਭੀ ਆ।
ਮੰਨ ਕੇ ਚਲੋ ਤਿੰਨ ਮਹੀਨੇ ਤੁਸੀਂ ਸਾਂਭ ਲਿਆ ਭੈਣੇ, ਮੇਰੀ ਗੱਲ ਸੁਣ, ਤਿੰਨ ਮਹੀਨੇ ਸਾਂਭ ਲਿਆ, ਤੁਹਾਡੀ ਮਾਂ ਹੀ, ਫਿਰ ਕੀ ਹੈ ਜੇ ਸਾਂਭ ਲਿਆ ਤੇ ਮਾਂ ਨੇ ਨਹੀਂ ਤੁਹਾਨੂੰ ਸਾਂਭਿਆ, ਤੁਹਾਨੂੰ ਪਾਲਿਆ।
ਜਦੋਂ ਮੈਂ ਪਹਿਲਾਂ ਤਿੰਨ ਸਾਂਭੇ, ਇਹਨੂੰ ਸਾਂਭਣ ਨੂੰ ਕੋਈ ਦਿੱਕਤ ਨਹੀਂ ਆਉਂਦੀ ਸੀਗੀ। ਹਾਂ, ਚੱਲ ਵੀਰੇ ਉਹ ਤੁਹਾਡੇ ਮੇਰੀ ਮੇਰੀ ਮੈਂ ਤਾਂ ਬਾਹਲਾ ਬਹਿਸ ਨਹੀਂ ਕਰਦੀ ਹਨਾ, ਨਾ ਮੈਨੂੰ ਲੋੜ ਆ ਹਨਾ, ਤੁਹਾਡਾ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਇਸ ਦਾ ਤੁਹਾਡੇ ਧੰਨਵਾਦ ਸਮਝ ਲਏ ਜੇ ਤੁਸੀਂ ਭੇਜ ਦੋਗੇ, ਉਹ ਗੱਲ ਤੁਹਾਨੂੰ ਲੱਗ ਜਾਊ।
ਹਾਂ ਨਹੀਂ ਨਹੀਂ ਭੈਣੇ, ਮੈਂ ਇਦਾਂ ਨਹੀਂ ਮੈਂ ਭੇਜੂੰਗਾ, ਪੰਚਾਇਤ ਤੁਹਾਡੀ ਅਮ, ਤੋਂ ਲਿਖਾ ਕੇ ਲਿਆਂਦਾ ਵਾ, ਇਦਾਂ ਮੈਂ ਭੇਜ ਦੂੰਗਾ। ਕੱਲ ਨੂੰ ਤੇ ਰੱਬ ਨਾ ਕਰੇ ਕੱਲ ਨੂੰ ਫੇਰ ਤੁਸੀਂ ਮਾਂ ਨੂੰ ਇਦਾਂ ਸੁੱਟ ਸੁੱਟ ਕਰੋ ਤੇ ਫਿਰ ਪੰਚਾਇਤ ਨੇ ਵੀ ਨਹੀਂ ਮੇਰੀ ਹਾਮੀ ਭਰਨੀ। ਇਦਾਂ ਨਹੀਂ ਹੁੰਦਾ ਭੈਣੇ, ਤੁਸੀਂ ਆਓ ਇੱਥੇ, ਤੁਹਾਡੀ ਮਾਂ ਵਾ, ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡੀ ਮਾਂ ਵਾ ਤੁਸੀਂ ਲੈ ਕੇ ਨਹੀਂ ਜਾ ਸਕਦੀਆਂ। ਹੁਣ ਤੁਸੀਂ ਆਓ ਇੱਥੇ, ਆਣ ਕੇ ਆਪਣੀ ਗਲਤੀ ਮੰਨੋ, ਪੰਚਾਇਤ ਨੂੰ ਜ਼ਿੰਮੇਵਾਰ ਕਿਸੇ ਭੈਣ ਭਰਾ ਨੂੰ ਲੈ ਕੇ ਆਓ ਨਾਲ, ਫੇਰ ਭੇਜੂੰਗਾ। ਇਦਾਂ ਨਹੀਂ ਮੈਂ ਫੋਨ ਤੇ ਕਿ ਮਤਲਬ ਕਿ ਲੈ ਗਿਆ ਤੇ ਛੱਡ ਗਿਆ, ਕੋਈ ਲੁਕਣ ਮਿਚੀ ਨਹੀਂ ਹੈ ਭੈਣੇ।
ਚੱਲ ਕੋਈ ਨਾ ਵੀਰੇ, ਠੀਕ ਆ, ਆਪਾਂ ਉਹਦਾ ਬਹਿਸਬਾਜ਼ੀ ਨਹੀਂ ਕਰਦੇ, ਠੀਕ ਆ।
ਹਾਂ, ਨਹੀਂ ਬਹਿਸਬਾਜ਼ੀ ਦੀ ਨਹੀਂ ਗੱਲ ਭੈਣੇ, ਪਰ ਤੁਸੀਂ ਦੱਸੋ ਵੀ ਜੋ- ਤੁ-
ਨਹੀਂ, ਜਦੋਂ ਮੈਂ ਤੈਨੂੰ ਕਹੀ ਜਾਂਦੀ ਹਾਂ ਵੀ ਵੀਰੇ ਮੈਂ ਮਾ- ਗਲਤੀ ਮੰਨਦੀ ਹਾਂ ਇਸ ਗੱਲ ਦੀ, ਮੈਂ ਸਾ- ਮੈਂ ਤੈਨੂੰ ਕਹੀ ਜਾਂਦੀ ਵੀ ਮੈਂ ਗਲਤੀ ਮੰਨਦੀ ਹਾਂ, ਮੰਨ ਕੇ ਚੱਲ ਮੈਂ ਸਾਈਨ ਕਰਤੇ, ਠੀਕ ਆ। ਮੈਂ ਉਹਦੇ ਮਗਰ ਲੱਗ ਕੇ ਸਾਨੂੰ ਮੈਂ ਉਹ ਕੁੜੀ ਦੇ ਮਗਰ ਲੱਗ ਕੇ ਕਰਤੇ ਸਾਈਨ ਵੀ ਚੱਲ ਇਹਦੀ ਦੇਖਭਾਲ ਨਹੀਂ ਹੁੰਦੀ, ਆਪਾਂ ਉੱਥੇ ਛੱਡ ਦਿੰਦੇ ਆ, ਠੀਕ ਆ।
ਹੂੰ। ਤੇ ਭੈਣੇ ਨਹੀਂ, ਉਸ ਕੁੜੀ ਨੇ ਮਾੜਾ ਥੋੜੀ ਕੀਤਾ ਸੀਗਾ, ਮਾਂ ਵਿਚਾਰੀ ਰੋਟੀ ਤੋਂ ਤਰਸਦੀ ਰਹਿੰਦੀ ਸੀਗੀ।
ਮਾੜਾ ਕੀਤਾ ਮਾੜਾ ਅਸੀਂ ਉਹਨੂੰ ਆਏਂ ਨੀ ਕਹਿੰਦੇ ਵੀ ਤੂੰ ਸਾਡਾ ਮਾੜਾ ਕੀਤਾ ਵਾ ਵੀ ਜਾਂ ਇਹ ਤੂੰ ਸਾਡਾ ਚ- ਅਸੀਂ ਚੰਗਾ ਜੇ ਚੰਗਾ ਨੀ ਨਾ ਕਰ ਸਕਦੇ, ਮਾੜਾ ਵੀ ਨੀ ਕਿਸੇ ਦਾ ਸੋਚਦੇ ਹਨਾ।
ਭੈਣੇ ਗੱਲ ਇਦਾਂ ਵਾ, ਮਾਂ ਮੈਂ ਉਹਨਾਂ ਚਿਰ ਨਹੀਂ ਭੇਜਣੀ ਜਿੰਨਾ ਚਿਰ ਤੁਹਾਡੀ ਜਿਹੜੀ ਪੰਚਾਇਤ ਵਾ, ਜਿਨ੍ਹਾਂ ਨੇ ਸਾਈਨ ਕੀਤੇ ਆ, ਉਹ ਨਾਲ ਨਹੀਂ ਤੁਹਾਡੇ ਆਉਂਦੇ।
ਹਾਂ ਹਾਂ
ਠੀਕ ਹੈ ਜੀ? ਤੁਸੀਂ ਆਣ ਕੇ ਮਾਫੀ ਨਹੀਂ ਮੰਗਦੇ, ਉਹਨਾਂ ਚਿਰ ਮੈਂ ਮਾਂ ਨਹੀਂ ਮੈਂ ਭੇਜ ਸਕਦਾ, ਕਿਉਂਕਿ ਮੈਂ ਲਿਖਾ ਕੇ ਲੈ ਕੇ ਆਇਆ ਵਾਂ, ਮੈਂ ਉੱਦਾਂ ਨਹੀਂ ਲੈ ਕੇ ਆਇਆ।
ਹਾਂ ਠੀਕ ਆ।
ਕੱਲ ਨੂੰ ਤੁਸੀਂ ਪਿੰਡ ਜਾ ਕੇ ਮਾਂ ਦਾ ਫੇਰ ਉਹ ਦੁਰਦਸ਼ਾ ਹੋਵੇ, ਠੀਕ ਹੈ ਜੀ, ਤੇ ਫਿਰ ਨਾ ਮੈਂ ਇੱਧਰ ਜੋਗਾ ਤੇ ਨਾ ਮੈਂ ਉੱਧਰ ਜੋਗਾ।
ਹਾਂ ਹਾਂ ਠੀਕ ਆ।
ਪੰਚਾਇਤ ਨੇ ਕਹਿਣਾ ਕਿ ਲੈ ਕੇ ਜਾਣ ਵਾਰੀ ਤੇ ਸਾਨੂੰ ਪੁੱਛਿਆ, ਸਾਡੇ ਤੋਂ ਲਿਖਾਇਆ, ਤੇ ਜਦੋਂ ਹੁਣ ਛੱਡ ਕੇ ਜਾਣੀ ਸੀ ਉਦੋਂ ਕਿਹਨੂੰ ਪੁੱਛਿਆ ਜੀ?
ਹਾਂ
ਫਿਰ ਮੈਂ ਝੂਠਾ ਪਊਂਗਾ।
ਹਾਂ। ਨਹੀਂ, ਉਹ ਤਾਂ ਵੀਰੇ ਤੇਰੇ ਨਾਲ ਆ, ਤੇਰੇ ਤੇਰੇ ਨਾਲ ਗੱਲ ਤਾਂ ਹੀ ਮੁੰਡੇ ਨੇ ਭੇਜਿਆ ਨਾ ਮੁੰਡੇ ਨੂੰ ਤੇਰੇ ਨਾਲ ਗੱਲ ਕਰਨ ਵਾਸਤੇ। ਉਹ ਅਸੀਂ ਉੱਤੋਂ ਦੀ ਤਾਂ ਹੋ ਗਏ ਹੁਣ ਵੀ ਜਾਂ ਉੱਥੋਂ ਜਾਂ ਬਾਹਰ ਹੋ ਕੇ ਲੈ ਕੇ ਨਹੀਂ ਚੱਲੇ ਹਨਾ, ਜਾਂ ਜਾਂ ਤੁਸੀਂ ਸਾਡੇ ਨਾਲ ਭੇਜਤੀ। ਅਸੀਂ ਤਾਂ ਵੈਸੇ ਤੁਹਾਡੇ ਨਾਲ ਗੱਲ ਕੀਤੀ ਆ ਵੀ ਅਸੀਂ ਲੈ ਜਾਂਦੇ ਆ ਵੀਰੇ, ਕੋਈ ਗੱਲ ਨੀ ਗੀ।
ਹਾਂ,
ਮੈਨੂੰ ਮੇਰੇ ਭਰਾ ਨੂੰ ਮੈਂ ਅਸੀਂ ਤਾਂ ਹੀ ਭੇਜਿਆ ਸੀਗਾ ਵੀ ਗਾ
ਕੋਈ ਗੱਲ ਨਹੀਂ ਭੈਣੇ, ਭਰਾ ਆਇਆ ਵਾ, ਧੰਨਵਾਦ ਇਹਦਾ, ਅ, ਠੀਕ ਹੈ ਜੀ, ਫਿਰ ਵੀ ਚਲੋ ਆ ਗਿਆ, ਮਾੜਾ ਚੰਗਾ ਜਿੱਦਾਂ ਮਰਜ਼ੀ ਆ ਗਿਆ ਵਾ, ਠੀਕ ਹੈ ਜੀ।
ਹਾਂ ਹਾਂ
ਪਰ ਮੁੱਖ ਦੀ ਗੱਲ ਇਹੋ ਹੀ ਆ ਕਿ ਤੁਸੀਂ ਭੈਣਾਂ ਆਓ, ਠੀਕ ਹੈ ਜੀ, ਆਪਣੀ ਜਿਹੜੀ ਪੰਚਾਇਤ ਤੋਂ ਤੁਸੀਂ ਲਿਖਵਾਇਆ ਸੀ ਉਹਨੂੰ ਲੈ ਕੇ ਆਓ, ਜਿਹੜੀ ਭੈਣ ਨੇ ਲਿਖਵਾਇਆ ਤੁਹਾਡੇ ਨਾਲ ਉਹਨੂੰ ਲੈ ਕੇ ਆਓ, ਠੀਕ ਹੈ ਜੀ।
ਹਾਂ ਹਾਂ
ਇੱਥੇ ਆਣ ਕੇ ਆਪਣਾ ਫਿਰ ਲਿਖਤੀ ਰੂਪ ਦੇ ਵਿੱਚ ਲੈ ਕੇ ਜਾਓ ਮੇਰੇ ਕੋਲ ਵੀ ਅਸੀਂ ਆਪਣੀ ਮਾਂ ਨੂੰ ਸਾਂਭਾਂਗੀਆਂ, ਭਾਵੇਂ ਤਿੰਨਾਂ ਭੈਣਾਂ ਭੈਣ ਭਰਾਵਾਂ ਚੋਂ ਜਿੱਦਾਂ ਮਰਜ਼ੀ ਭਰਾ ਸਾਂਭੇ, ਮੈਂ ਸਾਂਭਾਂ ਜਾਂ ਮੇਰੀ ਦੂਜੀ ਭੈਣ ਸਾਂਭੇ, ਹਨਾ। ਜ਼ਿੰਮੇਵਾਰੀ ਚੱਕੋ ਤੇ ਗਰੰਟੀ ਤੁਹਾਡੀ ਪੰਚਾਇਤ ਚੁੱਕੇ, ਜਿਹੜੀ ਪੰਚਾਇਤ ਨੇ ਲਿਖਾਇਆ ਸੀਗਾ, ਤੇ ਫਿਰ ਅਸੀਂ ਮਾਂ ਨੂੰ ਭੇਜ ਦਾਂਗੇ।
ਹਾਂ। ਕੋਈ ਕੋਈ ਨਾ ਵੀਰੇ, ਠੀਕ ਆ, ਕੋਈ ਨਾ।
ਹਾਂ, ਠੀਕ ਹੈ ਜੀ। ਓਨਾ ਚਿਰ ਭੈਣੇ ਮੇਰੀ ਵੀ ਮਜਬੂਰੀ ਆ, ਮੈਂ ਭੇਜ ਨਹੀਂ ਸਕਦਾ।
ਕੋਈ ਨਾ ਵੀਰੇ, ਮੈਂ ਤਾਂ ਮੇਰੀ ਮੈਂ ਤੈਨੂੰ ਤਾਂ ਕਹਿੰਦੀ ਸੀਗਾ, ਮੈਂ ਸਹਿਮਤੀ ਨਾਲ ਕੋਈ ਗੱਲ ਕੀਤੀ ਤੇਰੇ ਨਾਲ ਕੋਈ ਨਹੀਂ, ਮੈਂ ਜ਼ਬਰਦਸਤੀ ਨੀ, ਠੀਕ ਆ, ਕਹਿੰਦੀ ਵੀ ਮੈਂ ਤੈਨੂੰ ਆਈ ਪੁੱਛਿਆ ਹੀ ਆ, ਵੈਸੇ ਤੇਰੇ ਨਾਲ ਗੱਲ ਹੀ ਕੀਤੀ ਆ ਇੱਕ।
ਨਹੀਂ, ਇੱਕ ਗੱਲ ਮੇਰੀ ਭੈਣੇ ਦੱਸੀ, ਜਦੋਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਇੱਕ ਮਿੰਟ ਮੇਰੀ ਭੈਣੇ, ਜਦੋਂ ਤੁਸੀਂ ਆਸ਼ਰਮ 'ਚ ਆਪਣੀ ਮਾਂ ਨੂੰ ਭੇਜਣ ਵਾਸਤੇ ਸਾਈਨ ਕੀਤੇ ਸੀਗੇ, ਤੁਹਾਡੇ ਹੱਥ ਨਹੀਂ ਕੰਬੇ?
ਨਹੀਂ, ਮੇਰੀ ਗੱਲ ਸੁਣ ਵੀਰੇ, ਫਿਰ ਸਾ ਜਦੋਂ ਕੋਈ ਦੇਖਭਾਲ ਨਹੀਂ ਕਰਦਾ ਸੀ ਮੇਰੇ ਤੇ ਲਾ ਲਾ ਹਨਾ, ਜੇ ਦੇਖਭਾਲ ਨਹੀਂ ਕੋਈ ਕਰਦਾ ਸੀ ਫਿਰ ਅਸੀਂ ਕਰਨਾ ਹੀ ਸੀਗੇ, ਹੋਰ ਕੀ ਕਰਦੇ ਹਨਾ, ਮਜਬੂਰੀ ਸੀ।
ਤੇ ਹੁਣ ਦੇਖਭਾਲ ਫਿਰ ਕੌਣ ਕਰ ਲੂ? ਹਫ਼ਤੇ ਬਾਅਦ ਫਿਰ ਕਿਹੜਾ ਵੀ ਉੱਤੋਂ ਰੱਬ ਥੱਲੇ ਆ ਗਿਆ ਵਾ ਵੀ ਜਿਹੜਾ ਦੇਖਭਾਲ ਕਰ ਲੂ ਹੁਣ?
ਚੱਲ ਵੀਰੇ ਤੁਹਾਡੀ ਮਰਜ਼ੀ ਆ ਹਨਾ, ਮੈਂ ਨੀ ਬਾਹਲੀ ਗੱਲ ਕਰ ਸਕਦੀ ਤੇ ਨਾ ਮੈਥੋਂ ਹੁੰਦੀ ਆ ਗੱਲ, ਠੀਕ ਆ।
ਹੂੰ ਹਾਂ ਭੈਣੇ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ ਕਿ ਇੱਕ ਦੁਨੀਆ ਨੂੰ ਰੱਬ ਦਾ ਡਰ ਹੁੰਦਾ, ਇੱਕ ਜੱਗ ਦਾ ਡਰ ਹੁੰਦਾ ਵਾ। ਤੁਹਾਨੂੰ ਜ- ਰੱਬ ਦਾ ਡਰ ਨਹੀਂ ਸੀਗਾ, ਪਰ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਪੈ ਗਈ, ਫਿਰ ਤੁਹਾਡੇ ਧੀਆਂ ਪੁੱਤਾਂ ਨੇ ਤੁਹਾਨੂੰ ਲਾਹਨਤਾਂ ਪਾਈਆਂ।
ਹੂੰ
ਮੈਨੂੰ ਸਾਰੀ ਨਿਊਜ਼ ਪਤਾ ਵਾ, ਮੈਨੂੰ ਤੁਹਾਡੇ ਪਿੰਡੋਂ ਵੀ ਫੋਨ ਆਏ ਜਿੱਥੇ ਤੁਸੀਂ ਰਹਿੰਦੇ ਜੀ, ਵੀ ਲਾਹਨਤਾਂ ਪਾਈਆਂ।
ਹੈਂ
ਫਿਰ ਤੁਹਾਡੇ ਤੁਹਾਡੇ ਮਨ 'ਚ ਆਇਆ ਕਿ ਸਾਨੂੰ ਇੰਨੀ ਬੇਇੱਜ਼ਤੀ ਹੋਈ ਆ ਵੀ ਅਸੀਂ ਆਪਣੀ ਮਾਂ ਨੂੰ ਵਾਪਸ ਲੈ ਜਾਈਏ, ਠੀਕ ਹੈ ਜੀ। ਤੇ ਪਰ ਤੁਹਾਡੇ ਵੱਲ ਵੇਖ ਕੇ ਨਾ, ਤੁਹਾਡੇ ਵੱਲ ਵੇਖ ਕੇ ਲੋਕੀ ਹੁਣ ਸੌ ਵਾਰੀ ਸੋਚਣਗੇ ਆਪਣੀਆਂ ਮਾਵਾਂ ਨੂੰ ਘਰੋਂ ਕੱਢਣ ਲੱਗੇ।
ਮੇਰੀ ਗੱਲ ਸੁਣ ਵੀਰੇ, ਮਾਵਾਂ ਤਾਂ ਬਹੁਤ ਬੈਠੀਆਂ ਹੁਣ ਸਾਡੇ ਕੱਲੀ ਵੱਲ ਥੋੜ੍ਹਾ ਵੇਖਣਗੇ ਨਾ, ਮਾਵਾਂ ਤਾਂ ਹੋਰ ਵੀ ਇੱਥੇ ਬਹੁਤ ਬੈਠੀਆਂ ਵਾ, ਸਾਡੀ ਕੱਲੀ ਥੋੜਾ ਪਈ ਆ ਵੀਡੀਓ, ਉਹ ਤਾਂ ਸਾਰਿਆਂ ਨੇ ਵੀ
ਲੈ ਹੂੰ
ਨਾਲੇ ਬੱਚੇ ਨੀ ਨਾ ਇੱਦਾਂ ਦੇ।
ਲੋਕਾਂ ਨੇ ਵੀਡੀਓ ਕਿੰਨਾ ਆਉਣਾ, ਹੁਣ ਤੁਸੀਂ ਕਿੰਨੀਆਂ ਵੀਡੀਓ ਪਾਉਂਦੇ ਆ ਹਨਾ।
ਤੇ ਤੇ ਭੈਣੇ ਫਿਰ ਲੋਕੀ ਤੇ ਖੂਹ ਛਾਲ ਵੀ ਕਈ ਮਾਰ ਦਿੰਦੇ ਆ, ਤੇ ਤੁਸੀਂ ਨਹੀਂ ਮਾਰ ਸਕਦੇ ਹੁਣ?
ਹਨਾ ਮੇਰੀ ਗੱਲ ਸੁਣ ਵੀਰੇ, ਅਸੀਂ ਤਾਂ ਮੈਂ ਤਾਂ ਬਹਿਸਬਾਜ਼ੀ ਤੈਨੂੰ ਮੈਂ ਪਹਿਲੇ ਵੀ ਕਹੀ ਜਾਂਦੀ ਵੀ ਮੈਂ ਕੋਈ ਬਹਿਸਬਾਜ਼ੀ ਨਹੀਂ ਕਹੀ ਕਰਨ ਚਾਹੁੰਦੀ, ਜੇ ਤੇਰਾ ਨਹੀਂ ਮਨ ਭੇਜਦਾ ਨਾ ਕੋਈ ਚੱਕਰ ਨੀ ਗਾ, ਆਪਾਂ ਬਾਅਦ ਮੇਰੇ ਤੋਂ ਗੱਲ ਨਹੀਂ ਨਹੀਂ ਹੁੰਦੀ ਗੀ, ਮੈਂ ਨਹੀਂ ਕਰ ਸਕਦੀ ਗੀ।
ਨਹੀਂ ਤੁਸੀਂ ਨਹੀਂ, ਮੇਰਾ ਮਨ ਮੇਰਾ ਮਨ ਮੇਰਾ ਮਨ ਉੱਥੇ ਕੀ ਕਰੂਗਾ?
ਮੈਂ ਤੈਨੂੰ ਇਹੀ ਗੱਲ ਕਿਹਾ ਸੀ ਵੀ ਜੇ ਤੁਸੀਂ ਭੇਜ ਦੋਗੇ ਤਾਂ ਤੁਸੀਂ ਹਨਾ ਮੈਂ ਧੰਨਵਾਦ ਤੇਰਾ ਸਮਝਦੀ ਆ।
ਮੇਰੀ ਗੱਲ ਸੁਣੋ, ਮੇਰਾ ਮਨ ਭੈਣੇ ਤੁਹਾਡੀ ਮਾਂ ਵਾ, ਤੁਹਾਡੀ ਮਾਂ ਹੀ ਰਹਿਣੀ ਆ। ਮੇਰਾ ਮਨ ਉੱਥੇ ਕੀ ਕਰੂਗਾ ਜਦੋਂ ਤੁਸੀਂ ਪੰਚਾਇਤ ਲੈ ਕੇ ਆਓ? ਹਾਂ ਪੰਚਾਇਤ, ਠੀਕ ਹੈ ਜੀ, ਮੋਹਤਵਾਰ ਬੰਦੇ ਲੈ ਕੇ ਆਓ, ਜ਼ਿੰਮੇਵਾਰ ਬੰਦੇ ਲੈ ਕੇ ਆਓ ਪਿੰਡ ਦੇ ਆਪਣੇ ਦੇ, ਤੇ ਮੇਰਾ ਮੇਰੀ ਕੀ ਮਜਾਲ ਆ ਕਿ ਮੈਂ ਮਾਂ ਤੁਹਾਡੇ ਨਾਲ ਨਾ ਤੋਰਾਂ? ਤੇ ਤੁਸੀਂ ਲੈ ਕੇ ਨਹੀਂ ਨਾ ਆਉਣੇ, ਕਿਉਂਕਿ ਤੁਹਾਡੀ ਕਿਸੇ ਨੇ ਹਾਮੀ ਨਹੀਂ ਭਰਨੀ, ਜ਼ਿੰਮੇਵਾਰੀ ਨਹੀਂ ਲੈਣੀ ਤੁਹਾਡੀ ਕਿਸੇ ਨੇ।
ਹਾਂ ਚੱਲ ਬਸ ਠੀਕ ਹੈ, ਚੰਗਾ ਚੱਲ ਠੀਕ ਹੈ, ਚੰਗਾ ਵੀਰੇ।
ਹੂੰ ਓਕੇ। ਅਬ ਗੱਲ ਵੀਰੇ ਝੂਠ, ਮੈਂ ਝੂਠੀ ਗੱਲ ਨਹੀਂ ਕਹੀ।
ਨਹੀਂ ਵੀਰੇ, ਬਿਲਕੁਲ ਆਪਾਂ ਤਾਂ
ਇਹਨੇ ਮਾਤਾ ਨੇ ਪਤਾ ਕੀ ਕਿਹਾ, ਇਹਨੇ ਭੈਣ ਨੇ ਕੀ ਕਿਹਾ, ਕੀ ਗੱਲ ਹੋਈ ਇਹਨਾਂ ਨਾਲ ਸੰਗ ਜੀ? ਅਸਲ 'ਚ ਮੈਂ ਦੱਸਦਾ ਕੀ ਗੱਲ ਹੋਈ। ਜਦੋਂ ਅਸੀਂ ਮਾਤਾ ਨੂੰ ਲੈ ਕੇ ਆਏ ਆ ਪਿੰਡ ਦੀ ਪੰਚਾਇਤ ਤੋਂ, ਤੇ ਕੁੜੀਆਂ ਇਹਦੀਆਂ ਤੋਂ ਲਿਖਾ ਕੇ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੀ ਮਾਂ ਨੂੰ ਲੈ ਜਾਓ। ਜਦ ਅਸੀਂ ਜਦੋਂ ਇਹਨੂੰ ਮਾਤਾ ਨੂੰ ਲੈਣ ਗਏ, ਅਸੀਂ ਸਾਰੀ ਪ੍ਰੋਪਰ ਵੀਡੀਓ ਬਣਾਈ, ਉਹ ਵੀਡੀਓ ਅਸੀਂ ਪ- ਪਾ ਦਿੱਤੀ ਨੈਟ ਤੇ, ਫੇਸਬੁੱਕ, YouTube, Insta ਤੇ। ਤੇ ਉਹ ਵੀਡੀਓ ਵੇਖ ਕੇ ਇਹਨਾਂ ਦੇ ਬੱਚਿਆਂ ਨੇ, ਇਹਨਾਂ ਦੇ ਰਿਸ਼ਤੇਦਾਰਾਂ ਨੇ ਮਾਂ ਦੀਆਂ ਧੀਆਂ ਨੂੰ ਲਾਹਨਤਾਂ ਪਾਈਆਂ ਵੀ ਇਸ ਤੋਂ ਚੰਗਾ ਤੁਸੀਂ ਡੁੱਬ ਕੇ ਮਰ ਜਾਓ, ਆਪ ਆਪ ਦੀ ਬੇਇੱਜ਼ਤੀ ਕਰਾਉਣ ਡੀਆਂ ਜੀ। ਫਿਰ ਉਹਨਾਂ ਨੂੰ ਅਹ, ਦਿਮਾਗ 'ਚ ਸੋਝੀ ਆਈ ਵੀ ਆ ਅਸੀਂ ਇਹ ਗਲਤ ਕਰ ਬੈਠੀਆਂ ਵਾਂ। ਪਰ ਹੁਣ ਚੱਕਰ ਵੀਰ ਇਹ ਆ ਕਿ ਤੇਰੇ ਨਾਲ ਮੈਂ ਇਕੱਲੇ ਨਾਲ ਮੈਂ ਕਿੱਦਾਂ ਤੁਰਦਾ? ਪੰਚਾਇਤ ਨੇ ਸਾਈਨ ਕੀਤੇ ਆਪਣੀ ਸਾਰੀ ਨੇ, ਮੈਂ ਪੇਜ ਮੇਰੇ ਕੋਲ ਗੱਡੀ 'ਚ ਪਿਆ ਇਦਾਂ ਕਰ, ਠੀਕ ਹੈ ਜੀ।
ਨਹੀਂ ਵੀਰ ਜੀ, ਆਪਾਂ ਪੂਰੇ ਸਹਿਮਤ ਹਾਂ ਜੋ ਠੀਕ ਹੈ, ਉਹੀ ਗੱਲ ਆ ਆਪਾਂ।
ਕੱਲ ਨੂੰ ਪੰਚਾਇਤ ਮੈਨੂੰ ਫੋਨ ਲਾ ਕੇ ਕਹਦਾ ਕਿ ਵੀਰ ਜ- ਜਦੋਂ ਲੈ ਕੇ ਜਾਣੀ ਉਦੋਂ ਤਾਂ ਸਾਨੂੰ ਪੁੱਛਿਆ, ਤੇ ਜਦੋਂ ਛੱਡ ਕੇ ਜਾਣੀ ਉਦੋਂ ਕਿਹਨੂੰ ਪੁੱਛਿਆ ਜੀ?
ਸਹੀ ਹੈ ਜੀ, ਹਾਂਜੀ ਹਾਂਜੀ। ਨਹੀਂ, ਇਹ ਆ ਗੱਲ ਤੇ ਆਪਾਂ ਪੂਰੇ ਵੀਰੇ ਸਹਿਮਤ ਆ ਤੁਹਾਡੇ ਨਾਲ।
ਹਾਂ
ਪੰਚਾਇਤ ਮੈਂ ਲੈ ਕੇ ਆਉਂਗਾ ਤਦ ਤੋੜਨਾ ਤੁਸੀਂ ਨਹੀਂ ਕੋਈ ਨਹੀਂ ਜੇ ਇਹ ਭੈਣ ਹੋਣਾ ਨੂੰ ਐਦਾਂ ਦਾ ਕੋਈ ਤਾਂ ਠੀਕ ਹੈ ਵੀਰ ਜੀ।
ਭੈਣ, ਆਹੋ ਪਰ ਹਾਂ ਨਹੀਂ ਭੈ- ਭੈਣਾਂ ਵੀ ਆਪਦੇ ਘਰ ਵਾ, ਠੀਕ ਹੈ ਜੀ।
ਕਿ ਹਾਂਜੀ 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 ਹਾਂਜੀ।
ਪਹਿਲ ਤੇਰੀ ਆ, ਪਹਿਲ ਤੇਰੀ ਆ, ਤੂੰ ਪੰਚਾਇਤ ਲੈ ਕੇ ਆ ਭੈਣਾਂ।
ਨਹੀਂ ਵੀ ਕਹਿਣ ਦਾ ਭਾਵ ਵੀਰ ਜੀ, ਉਹ ਕਲੈਵਰ ਪੁਣਾ ਕਰ ਸਕਦੀਆਂ ਤੁਹਾਡੇ ਨਾਲ, ਮੈਂ ਨਹੀਂ, ਕਿਉਂਕਿ ਤੁਸੀਂ ਆਪਣਾ ਵੀਰੇ ਮਾੜਾ ਨਹੀਂ ਕੀਤਾ, ਠੀਕ ਹੈ ਜੀ।
ਹੂੰ ਤੈਨੂੰ ਮੈਂ ਮਾੜਾ ਕਿਹਾ ਵੀ ਆ ਉਦਣ ਵੀਡੀਓ 'ਚ ਵੇਖ ਲਾ, ਉਦਣ ਵੀ ਨਹੀਂ ਮਾੜਾ ਕਿਹਾ ਤੇ ਨਾ ਤੈਨੂੰ ਮੈਂ ਅੱਜ ਮਾੜਾ ਕਹਿਣ ਡਿਆ।
ਹਾਂ ਹਾਂਜੀ ਹਾਂਜੀ। ਜਮੇ ਨਹੀਂ, ਜਮੇ ਨਹੀਂ ਵੀਰ ਜੀ। ਇਸੇ ਕਰਕੇ ਆਪਣੇ ਤੁਸੀਂ ਰੱਬ ਸਮਾਨ ਆ, ਜੋ ਤੁਸੀਂ ਸੇਵਾ ਨਿਭਾ ਰਹੇ ਆ ਵੀਰ ਜੀ, ਉਹਦੀ ਸਦਕਾ ਆਪਾਂ ਤੁਹਾਨੂੰ ਕੁਛ ਮਾੜਾ ਨਹੀਂ ਕੋਈ, ਠੀਕ ਆ ਵੀਰ ਜੀ।
ਹਾਂ ਹੂੰ
ਮਾਤਾ ਨੂੰ ਵੀ ਇਹੀ ਗੱਲ ਕਹੀ, ਮਾਤਾ ਨੂੰ ਮੈਂ ਲੈ ਵੀ ਗਿਆ, ਤੁਹਾਡੀ ਸਾਡੇ ਪਿੰਡ ਦੀ ਹੈਲਪ ਦੀ ਲੋੜ ਆ, ਮੈਂ ਇੱਥੇ ਫ੍ਰੀ ਸੇਵਾ ਕਰਕੇ ਜਾਊਂ ਕਿ ਜੋ ਤੁਸੀਂ ਜਿਨ ਤੁਸੀਂ ਨਿਭਾ ਰਹੇ ਆ ਵੀਰੇ।
ਹੂੰ ਹੂੰ ਨਹੀਂ ਗੱਲ ਵੀਰ ਉਹ ਸੇਵਾ ਦਾ ਮੈਟਰ ਵਾ ਨਾ ਜਿਹੜਾ, ਉਹ ਵੱਖਰਾ ਮੈਟਰ ਵਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਕਿਉਂਕਿ ਠੀਕ ਹੈ ਵੀਰ ਜੀ।
ਤੂੰ ਭਾਵੇਂ ਇਕੱਲਾ ਆ ਜਾ, ਕੋਈ ਚੱਕਰ ਨਹੀਂ ਹੈ ਮੈਨੂੰ, ਕਿਉਂਕਿ ਸ- ਪਹਿਲ ਤੇਰੀ ਆ, ਭੈਣਾਂ ਸਾਂਭਣ ਜਾਂ ਨਾ ਸਾਂਭਣ ਤੂੰ, ਪਰ ਪਿੰਡ ਦੀ ਜਿਹੜੀ ਜਿੰਨਾ ਤੂੰ ਸਾਈਨ ਕਰਵਾਏ ਨਾ ਮੋਹਦਵਾਰ ਵੀਰ, ਉਹਨਾਂ ਨੂੰ ਸਰਪੰਚ ਨੂੰ ਨਾਲ ਲੈ ਕੇ ਆ ਜਾ।
ਹਾਂਜੀ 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 ਠੀਕ ਹੈ ਵੀਰ। ਹਾਂਜੀ ਹਾਂਜੀ, ਮੋਹਤਬਾਰ ਸਰਪੰਚ ਸਾਹਿਬ ਹੋ ਗਏ, ਮੈਂਬਰ ਸਾਹਿਬ ਹੋ ਗਏ ਕੋਈ।
ਹੂੰ ਮੈਂਬਰ ਪੰਚਾਇਤ ਕੋਈ, ਠੀਕ ਹੈ ਜੀ, ਨਾਲ ਲੈ ਕੇ ਆ, ਕਿਸੇ ਦਿਨ ਦਾ ਸਮਾਂ ਮਿੱਥ ਲਾਂਗੇ, ਠੀਕ ਹੈ ਜੀ।
ਜੀ ਹਾਂਜੀ, ਠੀਕ ਹੈ ਵੀਰ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਵੀਰ, ਹਾਂਜੀ, ਠੀਕ ਹੈ ਵੀਰ।
ਜੋ ਜ਼ਿੰਮੇਵਾਰੀ ਚੁੱਕ ਲੈਣਗੇ ਵੀ ਹਾਂ ਵੀਰ ਜੀ ਵੀ ਅਸੀਂ ਵੀ ਜ਼ਿੰਮੇਵਾਰ ਵਾਂ, ਇਹ ਵੀਰ ਇਹਨੂੰ ਸਾਂਭੂਗਾ, ਤੇ ਅਸੀਂ ਵੀਰ ਜੀ ਮਾਤਾ ਵਾਪਸ ਭੇਜ ਦਾਂਗੇ, ਕਿਉਂਕਿ ਮਾਵਾਂ ਜਿਹੜੀਆਂ ਹੁੰਦੀਆਂ ਉਹ ਪੁੱਤਾਂ ਨਾਲ ਸੋਭਦੀਆਂ ਤੇ ਪੁੱਤ ਮਾਵਾਂ ਨਾਲ ਹੀ ਸੋਭਦੇ ਆ।
ਠੀਕ ਹੈ ਵੀਰ। ਆ ਜਾਂਗੇ, ਹਾਂਜੀ ਹਾਂਜੀ। ਸਹੀ ਹੈ ਵੀਰ। ਠੀਕ ਹੈ ਵੀਰ ਜੀ। ਹਾਂਜੀ, ਪੁੱਤਾਂ ਨੇ, ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ। ਹੁਣ ਸਾਨੂੰ ਦਰਦ ਸੀ, ਅਸੀਂ ਆ ਗਏ, ਭੈਣਾਂ ਨੇ ਕੋਈ ਸੋਚਿਆ, ਉਹਨਾਂ ਨੂੰ ਸਾਰਾ ਐਡਰੈਸ ਪਤਾ ਇੱਥੋਂ ਦਾ।
ਠੀਕ ਆ, ਹਾਂ ਵੇਖ ਲਾ।
ਇੱਕ ਗੱਲ ਆ ਵੀਰ ਜੀ, ਠੀਕ ਆ, ਉਹਨਾਂ ਨੂੰ ਵੀ ਮਾਂ ਤਾਂ ਉਹਨਾਂ ਦੀ ਵੀ ਆ, ਤੁਸੀਂ ਸੱਚ ਕਹਿ ਰਹੇ ਹੋ, ਬਰਾਬਰ ਹੀ ਹੁੰਦੀ ਹੈ ਜੀ, ਚਾਹੇ ਧੀਆਂ ਹੋਣ ਚਾਹੇ ਪੁੱਤ, ਤੇ ਗੱਲ ਬਸ ਸੋਚ ਤੇ ਆ ਵੀਰ ਜੀ, ਡਿਪੈਂਡ ਕਰਦੀ।
ਹੂੰ ਆਹੋ ਹੂੰ ਇਹ ਵੀਡੀਓ ਜੇ ਨਾ ਨਾ ਇਹਨਾਂ ਦੀ ਅਸੀਂ ਪਾਉਂਦੇ ਤੇ ਵਾਈਸ ਹੋਈ ਤੱਕ ਵੀ ਨਹੀਂ ਇਹਨਾਂ ਨੇ ਮਾਂ ਦੀ ਲੈਣੀ।
ਹਾਂਜੀ, ਸਹੀ ਆ ਵੀਰ। ਨਾ ਜੀ ਨਾ, ਬਿਲਕੁਲ ਵੀਰ ਜੀ।
ਠੀਕ ਹੈ ਜੀ, ਦੋ ਤਿੰਨ ਦਿਨ ਇਹਨਾਂ ਚੋਂ ਕਿਸੇ ਦਾ ਸੰਗਤ ਜੀ, ਜੇਕਰ ਤੁਸੀਂ ਕਹਿੰਦੇ ਜੇ ਨਾ ਕਿ ਇਹਨਾਂ ਮਾਵਾਂ ਇਹਨਾਂ ਧੀਆਂ ਨੂੰ ਮਾਂ ਦੀ ਫਿਕਰ ਸੀ, ਤੇ ਇੱਥੇ ਸੰਗਤ ਜੀ ਆਪਾਂ ਗਲਤ ਵਾਂ, ਕਿਉਂਕਿ ਜਦੋਂ ਅਸੀਂ ਮਾਂ ਨੂੰ ਲੈਣ ਆਏ ਸੀਗੇ ਨਾ ਤੇ ਇਹਨਾਂ ਨੇ ਉਦੋਂ ਪੁੱਛਿਆ ਵੀ ਵੀਰ ਜੀ ਤੁਸੀਂ ਕੌਣ ਜੇ, ਕਿੱਥੋਂ ਆਏ ਜੇ, ਸਾਡੀ ਮਾਂ ਦੀ ਸਾਂਭ ਸੰਭਾਲ ਕਰ ਲੋਗੇ।
ਹਾਂਜੀ ਵੀਰ ਜੀ। ਹਾਂਜੀ। ਹਾਂ, ਹਾਂਜੀ।
ਤੁਹਾਨੂੰ ਪਤਾ ਭੈਣੇ ਅਸੀਂ ਕੌਣ ਕਿੱਥੋਂ ਆਏ ਆ?
ਮੈਨੂੰ ਕੋਈ ਪਤਾ ਨਹੀਂ ਆ, ਮੈਨੂੰ ਆਏ ਮੇਰੀ ਭੈਣ ਨੇ ਦੱਸਿਆ ਵਾ ਵੀ ਉੱਥੋਂ ਆਉਣਾ ਤਰਨ ਤਾਰਨ ਤੋਂ ਉਹਨਾਂ ਨੇ।
ਭੈਣੇ ਚਾਹੇ ਮੰਨ ਲਾ ਵੀ ਤੁਹਾਡੀ ਮਾਂ ਨੂੰ ਅਸੀਂ ਅੱਜ ਲੈ ਕੇ ਚੱਲੇ ਆ, ਤੁਹਾਨੂੰ ਇਹ ਵੀ ਨਹੀਂ ਪਤਾ ਵੀ ਕੌਣ ਲੈਣ ਆਏ ਆ ਤੇ ਕਿੱਥੇ ਲੈ ਕੇ ਚੱਲੇ ਆ।
ਹਾਂਜੀ।
ਮੰਨ ਕੇ ਚਲੋ ਅੱਜ ਮੈਂ ਲੈ ਜਾਂਦਾ ਵਾਂ ਤੇ ਤੁਹਾਨੂੰ ਕੱਲ ਨੂੰ ਕਿੱਦਾਂ ਪਤਾ ਲੱਗੂ ਵੀ ਵੀਰ ਹੁਣੀ ਕੌਣ ਆਏ, ਕਿੱਥੋਂ ਆਏ?
ਹਾਂਜੀ।
ਨਾ ਇਹਨਾਂ ਨੇ ਸਾਈਨ ਕਰਨ ਲੱਗਿਆ ਪਿੰਡ ਦੀ ਪੰਚਾਇਤ ਨੂੰ ਪੁੱਛਿਆ ਤੇ ਨਾ ਉਸ ਭੈਣ ਨੂੰ ਪੁੱਛਿਆ ਵੀ ਇਹ ਸਾਈਨ ਕਰਵਾ ਰਿਹਾ ਜੇ, ਇਹਨੂੰ ਕੌਣ ਸਾਂਭੂਗਾ, ਕਿੱਥੇ ਲੈ ਕੇ ਚੱਲੇ ਜੇ।
ਸਹੀ ਗੱਲ। ਹਾਂਜੀ ਹਾਂਜੀ। ਸਹੀ ਗੱਲ ਹੈ।
ਜੇ ਆ ਫਿਕਰ ਹੋਵੇ ਨਾ, ਹੁਣ ਆਪਾਂ ਆਪਣੇ ਬੱਚੇ ਪੜ੍ਹਨੇ ਪਾਉਣੇ ਹੋਣ ਨਾ ਸਕੂਲੇ, ਆਪਾਂ ਪਹਿਲਾਂ ਸਕੂਲ ਦਾ ਪਤਾ ਕਰਦੇ ਹਾਂ ਵੀ ਸਕੂਲ ਬ- ਸਾਡੇ ਬੱਚਿਆਂ ਨੂੰ ਪੜ੍ਹਾ ਸਕੂਗਾ, ਸਕੂਲ ਵਧੀਆ ਹੈਗਾ ਵਾ, ਉੱਥੇ ਸਾਡੇ ਬੱਚੇ ਵਧੀਆ ਵਿੱਦਿਆ ਲੈ ਲੈਣਗੇ।
ਹਾਂਜੀ, ਇਹ ਪਹਿਲਾਂ। ਹਾਂਜੀ ਹਾਂਜੀ ਹਾਂਜੀ। ਸਕੂਗਾ ਜੀ। ਹਾਂਜੀ ਹਾਂਜੀ। ਹਾਂਜੀ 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 ਵੀਰ ਜੀ।
ਠੀਕ ਹੈ ਜੀ। ਤੇ ਜੇਕਰ ਹੁਣ ਆਪਾਂ ਕੋਈ ਰਿਸ਼ਤਾ ਕਰੀਏ ਕਿਤੇ, ਆਪਣੀ ਧੀ ਦਾ ਭੈਣ ਦਾ ਰਿਸ਼ਤਾ ਕਰੀਏ, ਉੱਥੇ ਵੀ ਅਗਲੇ ਬੰਦੇ ਨੂੰ ਇਨਕੁਆਇਰੀ ਕਰੀਦੀ ਆ ਵੀ ਜਿਹੜੇ ਘਰ 'ਚ ਸਾਡੀ ਧੀ ਨੇ ਜਾਣਾ ਵਾ ਉਹ ਘਰ ਇਸ ਧੀ ਨੂੰ ਰੱਖਣ ਦੇ ਲਾਇਕ ਹੈਗਾ ਕਿ ਨਹੀਂ ਹੈਗਾ।
ਹਾਂ, ਉਹ ਵੀ ਸੌ ਵਾਰ ਵੇਖਦੇ ਆ ਜੀ। ਪੂਰੀ ਕਰਦੇ ਜੀ। ਹਾਂ ਹਾਂ, ਸਾਹ ਹੈਗਾ ਵਾ ਨਹੀਂ ਜੀ, ਹਾਂਜੀ ਹਾਂਜੀ, ਸਹੀ ਹੈ।
ਠੀਕ ਹੈ ਜੀ। ਤੇ ਇਹੋ ਕੰਮ ਇਹਨਾਂ ਨੂੰ ਜੇ ਫਿਕਰ ਹੁੰਦੀ, ਇਹਨਾਂ ਨੂੰ ਪ- ਇਹ ਅਸ- ਪਹਿਲੀ ਤੇ ਗੱਲ ਇਹਨਾਂ ਨੇ ਅ, ਜੇ ਫਿਕਰ ਹੁੰਦੀ ਤੇ ਅ- ਆਸ਼ਰਮ ਵਾਲਿਆਂ ਦੀ ਨੌਬਤ ਨਹੀਂ ਸੀ ਆਉਣੀ।
ਹਾਂਜੀ ਹਾਂਜੀ।
ਤੇ ਚੱਲ ਜੇ ਬਾਈ ਚਾਂਸ ਨੌਬਤ ਆ ਵੀ ਜਾਂਦੀ ਹੈ, ਸੌ ਗੱਲਾਂ ਹੁੰਦੀਆਂ ਵਾ, ਤੇ ਇਹਨਾਂ ਨੇ ਪਹਿਲਾਂ ਪ- ਪੁੱਛਣਾ ਸੀ ਵੀਰੇ ਆਸ਼ਰਮ ਦੇ ਵਿੱਚ ਮਾਵਾਂ ਕਿੰਨੀਆਂ ਵਾ, ਉਹਨਾਂ ਦੀ ਸਾਂਭ ਸੰਭਾਲ ਹੁੰਦੀ ਆ ਜਾਂ ਨਹੀਂ ਹੁੰਦੀ, ਸੌ ਗੱਲਾਂ ਪੁੱਛਣੀਆਂ ਸੀ।
ਨੌਬਤ ਨਹੀਂ ਆਉਣੀ। ਸਹੀ ਹੈ। ਹਾਂਜੀ ਹਾਂਜੀ। ਹਾਂਜੀ। ਸਹੀ ਹੈ ਜੀ। ਬਿਲਕੁਲ, ਹਾਂਜੀ, ਸਹੀ ਗੱਲ ਹੈ।
ਇਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਆਸ਼ਰਮ ਕਿੱਥੇ ਆ, ਤੇ ਕ- ਜੇ ਨਾ ਮੈਂ ਵੀਡੀਓ ਪਾਉਂਦਾ ਤੇ ਇਹਨਾਂ ਨੂੰ ਫਿਰ ਵੀ ਨਹੀਂ ਪਤਾ ਲੱਗਣਾ।
ਹਾਂ, ਹੈ ਕਿੱਥੇ ਹੈ ਜੀ, ਹਾਂਜੀ ਹਾਂਜੀ। ਨਹੀਂ ਲੱਗਣਾ ਜੀ, ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਇਸ ਸੰਗ ਦੀ ਵੀਡੀਓ ਦਾ ਫਾਇਦਾ ਇਹ ਹੋਇਆ ਵਾ ਕਿ ਅੱਜ ਉਹਨਾਂ ਨੂੰ ਅ, ਅਕਲ ਟਿਕਾਣੇ ਆਈ ਆ ਜਦੋਂ ਮਿਹਣੇ ਵੱਜੇ ਆ।
ਅਕਲ ਆ ਗਈ ਜੀ। ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ। ਹੁਣ ਇਸ ਵੀਡੀਓ ਦਾ ਸਾਨੂੰ ਇਹ ਵੀ ਫਾਇਦਾ ਹੋਊਗਾ ਕਿ ਇਸ ਵੀਡੀਓ ਨੂੰ ਵੇਖ ਕੇ ਹੋਰਾਂ ਦੀ ਵੀ ਅਕਲ ਟਿਕਾਣੇ ਆ ਜਾਊਗੀ ਵੀ ਰੱਬ ਨਾ ਕਰੇ ਜੇਕਰ ਅਸੀਂ ਆਪਣੀ ਮਾਂ ਨਾਲ ਧੱਕਾ ਕੀਤਾ ਤੇ ਸਾਨੂੰ ਸੋਸ਼ਲ ਮੀਡੀਆ ਤੇ ਸਾਨੂੰ ਲੋਕੀ ਬੇਇੱਜ਼ਤ ਕਰਨਗੇ।
ਹਾਂਜੀ ਹਾਂਜੀ। ਹਾਂਜੀ। ਸਹੀ ਗੱਲ ਹੈ ਜੀ।
ਇਸ ਮਾਂ ਦੇ ਉੱਤੇ ਕੀ ਬੀਤੀ ਹੋਊਗੀ ਉਦੋਂ ਜਦੋਂ ਇਹ ਵਿਚਾਰੀ ਘਰੋਂ ਆਈ ਆਪਣੇ। ਇਹ ਦੱਸਦੇ ਆ ਕਿ ਵਿਚਾਰੀ ਅਹ, ਦਿਨ ਦਿਹਾੜ ਦੇ ਉੱਤੇ ਵਿਚਾਰੀ ਆਪਣੇ ਘਰ ਨੂੰ ਪੂਰਾ ਲਿੰਬਦੀ ਪੋਚਦੀ ਹੁੰਦੀ ਸੀਗੀ, ਟੋਕਰਾ ਸੁੱਟ ਸੁੱਟ ਕੇ ਇਹਨੇ ਆਪਣੀਆਂ ਧੀਆਂ ਨੂੰ ਪਾਲਿਆ, ਆਪਣੇ ਅ, ਪੁੱਤ ਨੂੰ ਪਾਲਿਆ, ਧੀਆਂ ਦੇ ਵਿਆਹ ਕੀਤੇ, ਕਿਉਂਕਿ ਜਿਹੜਾ ਇਹਦਾ ਸਿਰ ਦਾ ਸਾਈਂ ਸੀ ਉਹ ਕਾਫੀ ਅ, ਚਿਰ ਹੋ ਗਿਆ ਸੀ ਉਹਨੂੰ ਡੈਥ ਹੋਈ ਨੂੰ, ਹਨਾ।
ਹਾਂਜੀ ਹਾਂਜੀ, ਡੈਥ ਹੋਏ ਨੇ ਪੰਦਰਾਂ ਚ ਹੋਈ, ਹਾਂਜੀ, ਪੰਜ ਪੰਜ ਪੰਦਰਾਂ।
ਹੂੰ ਹਾਂ।
ਹੋਰ
ਹਾਂਜੀ ਠੀਕ ਹੈ ਵੀਰ ਜੀ, ਸਹੀ ਹੈ, ਬਹੁਤ ਵਧੀਆ ਜੀ ਤੁਹਾਡਾ ਹਾਂਜੀ।
ਸੰਗ ਜੀ, ਸੋ ਕਈ ਵੀਰ ਭਰਾ ਕਹਿ ਦੇਣਗੇ ਵੀ ਵੀਰ ਤੁਸੀਂ ਇਹ ਕੀ ਗਲਤ ਕਰਦੇ, ਇੱਦਾਂ ਕਰਦੇ ਹਨਾ, ਪਰ ਸੰਗ ਜੀ ਦੁੱਖ ਲੱਗਦਾ ਵਾ ਜਦੋਂ ਹੁਣ ਇਹ ਭੈਣਾਂ ਕਹਿੰਦੀਆਂ ਵਾ ਵੀ ਸਾਡੇ ਅਸੀਂ ਘਰੇ ਜਾਣਾ, ਸਾਨੂੰ ਘਰੇ ਛੱਡ ਕੇ ਆ, ਜਦੋਂ ਘਰ ਦੇ ਫੋਨ ਨਹੀਂ ਲਾਉਂਦੇ।
ਨਹੀਂ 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 ਵੀਰ ਜੀ, ਸਹੀ ਕਰ ਰਹੇ ਹੋ ਤੁਸੀਂ, ਵਧੀਆ। ਹਾਂਜੀ
ਹੁਣ ਦੀਵਾਲੀ ਸੀਗੀ ਵੀਰ ਜੀ, ਦੀਵਾਲੀ ਤੇ ਕੋਈ ਵੀ ਪਰਿਵਾਰਕ ਮੈਂਬਰ ਆਪਣੀਆਂ ਮਾਵਾਂ ਨੂੰ ਭੈਣਾਂ ਨੂੰ ਕੋਈ ਨਹੀਂ ਮਿਲਣ ਆਇਆ।
ਹਾਂਜੀ। ਨਹੀਂ ਚਾਹੀਦਾ ਸੀ, ਹੱਕ ਬਣਦਾ ਸੀ ਵੀਰ ਜੀ, ਹਾਂਜੀ, ਕਿਉਂਕਿ ਦਿਨ ਤਿਉਹਾਰ ਸਾਲ ਬਾਅਦ ਆਉਣਾ ਵੀਰ ਜੀ, ਕਿਹੜਾ ਰੋਜ਼ ਆਉਂਦੇ ਆ ਜੀ।
ਹਾਂ ਹਾਂ, ਤੇ ਇੱਥੇ ਦੇ ਦਿਨ ਦਿਹਾੜ ਤੇ ਮਾਵਾਂ ਨੂੰ ਘਰੋਂ ਕੱਢੀ ਜਾਂਦੇ ਲੋਕ।
ਹਾਂਜੀ ਹਾਂ ਸਹੀ ਗੱਲ ਹੈ ਵੀਰ, ਇਸ ਕਰਕੇ ਤੁਸੀਂ ਸਹੀ ਕਰ ਰਹੇ ਹੋ, ਆਪਾਂ ਤੁਹਾਡੇ ਨਾਲ ਖੜੇ ਹਾਂ ਵੀਰ ਜੀ, ਠੀਕ ਹੈ ਜੀ, ਤੁਸੀਂ ਵੀ ਜੋ ਕਰ ਰਹੇ ਹੋ।
ਹੂੰ ਤੂੰ ਰਹਿ ਮੇਰਾ ਵੀਰ, ਇੱਥੇ ਆਇਆ ਵਾਂ, ਧੰਨਵਾਦ ਤੇਰਾ, ਜੀ ਆਇਆਂ ਨੂੰ।
ਕੋਈ ਗੱਲ ਨਹੀਂ, ਠੀਕ ਹੈ ਵੀਰ,
ਰਹਿ, ਸੇਵਾ ਕਰਨੀ ਸੇਵਾ ਕਰ, ਰਹਿਣਾ ਰਹਿ, ਠੀਕ ਹੈ ਜੀ।
ਕੋਈ ਗੱਲ ਨਹੀਂ।
ਜੇ ਜਾਣਾ ਤੇਰੀ ਮਰਜ਼ੀ ਆ, ਪਰ ਮੇਰੀ ਵੀ ਮਜਬੂਰੀ ਆ ਕਿ ਮੈਂ ਤਾਂ ਹੀ ਭੇਜੂੰਗਾ ਜੇਕਰ ਪੰਚਾਇਤ ਆਪ ਇੱਥੇ ਸਾਨੂੰ ਆਣ ਕੇ ਹੁਣ ਅ, ਕਹੂਗੀ।
ਨਹੀਂ ਕੋਈ ਗੱਲ ਨਹੀਂ ਵੀਰ। ਹਾਂਜੀ ਹਾਂ ਸਹੀ ਹੈ ਵੀਰ, ਬਿਲਕੁਲ ਇਹ ਗੱਲ ਤੁਸੀਂ ਲੱਖ ਰੁਪਏ ਦੀ ਕੀਤੀ, ਕਿਉਂਕਿ ਉਹ ਗਾਂਹ ਵੀ ਤੁਸੀਂ ਜਾਣਾ ਹੁੰਦਾ ਵੀਰੇ ਜੀ ਕਈ ਘਰਾਂ 'ਚ।
ਹੂੰ ਬਾਈ ਚਾਂਸ ਯਾਰ ਕੱਲ੍ਹ ਨੂੰ ਕਿਸੇ ਹੋਰ ਪੰਚਾਇਤ ਨੇ ਵੀ ਸਾਨੂੰ ਫ- ਹੁਕਮ ਲਾਉਣਾ ਵਾ, ਪੰਚਾਇਤਾਂ ਨੇ ਆਖਣਾ ਵੀ ਸਾਨੂੰ ਪਿੰਡ ਦੇ ਵਿੱਚ ਸਾਡਾ ਸਾਨੂੰ ਬੁਰੇ ਬਣਾ ਦਿੰਦੇ ਜੇ, ਕਿਉਂਕਿ ਵੀਰੇ ਸੌ ਗੱਲਬਾਤ ਹੁੰਦੀ ਆ, ਕਈ ਵਾਰੀ ਪੰਚਾਇਤਾਂ ਨੂੰ ਵੀ ਹਨਾ ਉਸ ਚੀਜ਼ ਦਾ ਹਰਜਾਨਾ ਭੁਗਤਣਾ ਪੈਂਦਾ ਵਾ।
ਹਾਂਜੀ ਹਾਂਜੀ ਉਹੀ ਆ ਅੱਜ ਤਾਂ। ਹਾਂਜੀ ਸਹੀ ਹੈ, ਹੁੰਦੀ ਹੈ ਜੀ। ਹਾਂਜੀ ਸਹੀ ਆ, ਹਾਂਜੀ
ਪੰਚਾਇਤ ਨੇ ਆਖਣਾ ਵੀ ਸਾਨੂੰ ਤੁਸੀਂ ਬੁਰੇ ਬਣਾ ਦਿੰਦੇ ਜੇ, ਤੇ ਬਾਅਦ ਵਿੱਚ ਜਦੋਂ ਸੁਲ੍ਹਾ ਸਲਾਈ ਦੀ ਗੱਲ ਹੁੰਦੀ ਆ ਉਦੋਂ ਸਾਨੂੰ ਵਿੱਚ ਹੀ ਨਹੀਂ ਲੈਂਦੇ।
ਬਿਲਕੁਲ। ਹਾਂਜੀ ਨਹੀਂ ਸਹੀ ਹੈ ਵੀਰ ਜੀ, ਉਹ ਕਿਉਂਕਿ ਆਪਣਾ ਉਦੋਂ ਵੀ ਹੱਕ ਆ ਪਹਿਲਾਂ ਵੀ।
ਹਾਂ, ਸੋ ਕੋਈ ਗੱਲ ਨਹੀਂ, ਧੰਨਵਾਦ ਤੇਰਾ।
ਹਾਂਜੀ ਹਾਂਜੀ ਠੀਕ
ਹੋਰ ਮਾਂ ਤੂੰ ਠੀਕ ਆ?
ਹਾਂ ਠੀਕ ਆ, ਠੀਕ ਆ।
ਹਾਂ ਹਾਂ, ਹੋਰ ਗੱਲਾਂ ਬਾਤਾਂ ਸੁਣਾ।
ਗੱਲਾਂ ਬਾਤਾਂ ਕੀ, ਬਸ ਮੈਨੂੰ ਇੰਨਾ ਕੁ ਬੋਲਣਾ ਆਉਂਦਾ।
ਅੱਛਾ, ਤੇ ਮੇਰੀ ਗੱਲ ਸੁਣ ਮਾਤਾ, ਇਹ ਕੁੜੀ ਕਿੱਥੇ ਵਿਆਹੀ ਤੇਰੀ ਵੱਡੀ?
ਵੱਡੀ ਵਿਆਹੀ ਆ ਚੂੜ ਚੱਕਾ।
ਚੂੜ ਚੱਕ। ਤੇ ਨਿੱਕੀ?
ਹਾਂ, ਨਿੱਕੀ ਵਿਆਹੀ ਆ ਕੋਕਰੀ।
ਕੋਕਰੀ। ਆਉਂਦੀਆਂ ਨੇ ਮਿਲਣ ਤੈਨੂੰ?
ਆਹੋ ਆਹੋ।
ਅੱਛਾ, ਕਦੋਂ ਆਈਆਂ ਸੀ ਹੁਣ?
ਆਈਆਂ ਸੀਗੀਆਂ, ਮਹੀਨਾ ਹੋ ਗਿਆ।
ਅੱਛ- ਮੈਂ ਉਦੋਂ ਤੇ ਜਦੋਂ ਲਿਖ ਕੇ ਦੇ ਕੇ ਗਈਆਂ ਉਦੋਂ ਆਈਆਂ ਸੀ, ਪਹਿਲਾਂ ਕਦੋਂ ਆਈਆਂ ਸੀ?
ਉਦੋਂ ਹੀ।
ਪਹਿਲਾਂ ਵੀ ਆਈਆਂ ਸੀ।
ਆਉਂਦੀਆਂ ਨੇ ਵੀਰ?
ਹਾਂਜੀ ਵੀਰੇ, ਉਹ ਦੱਸਿਆ ਤੁਹਾਨੂੰ ਗਵਾਂਢੀਆਂ ਦੇ ਗਾਂਹ ਦੀ ਗਾਂਹ, ਬਸ ਆਪਦੀ ਮਾਂ ਘਰੇ ਪਈ ਉਹਦਾ ਫਿਕਰ ਨਹੀਂ ਗਾ।
ਪੇ- ਉਹ ਗਵਾਂਢੀ। ਅੱਛਾ ਅੱਛਾ, ਵੇਖ ਲਓ, ਦੱਸੀ ਦੁਬਾਰਾ ਸੰਗਤ ਨੂੰ, ਦੱਸੀ ਸੰਗਤ ਨੂੰ, ਦੱਸੀ ਦੁਬਾਰਾ।
ਹਾਂ ਦੱਸੀ ਸੀ ਨਾ ਭੈਣ ਨੇ ਗੱਲ, ਮਾਤਾ ਘਰੇ ਪਈ ਆ, ਮਾਤਾ ਘਰੇ ਪਏ ਆ, ਉਹਨਾਂ ਦਾ ਨਹੀਂ ਆ ਕੇ ਪਤਾ ਲਿਆ, ਨਾਲ ਦੇ ਘਰ ਭੂਆ ਕਾ ਉਹਨਾਂ ਦੇ ਗਾਂਹ ਪਤਾ ਨਹੀਂ ਅੰਗਲੀ ਸੰਗਲੀ, ਉਹਨਾਂ ਦਾ ਪਤਾ ਲੈਣ ਆ ਗਏ।
ਹਾਂ, ਅੱਛਾ, ਹਾਂ, ਅੱਛਾ, ਉਹਨਾਂ ਚ ਕੋਈ ਠੀਕ ਨਹੀਂ, ਉਹਦਾ ਪਤਾ ਲੈਣ ਆ ਗਿਆ ਤੇ ਮਾਂ ਨੂੰ ਨਹੀਂ ਮਿਲ ਕੇ ਗਈਆਂ?
ਹਾਂਜੀ ਉਹਦਾ ਪਤਾ ਲੈਣ ਆ ਗਏ, ਮਾਤਾ ਨੂੰ ਨਹੀਂ ਜਾਣ ਲੱਗੇ ਮੈਂ ਆ ਗਿਆ, ਮੇਰੀ ਸ਼ਰਮ ਨੂੰ ਘਰੇ ਆਏ ਆ, ਉਹ ਪ੍ਰਾਹੁਣਾ ਵੀ ਨਾਲ ਸੀਗਾ, ਕੁੜੀ ਵੀ, ਵੀ ਇਹ ਹੁਣ ਘਰੇ ਆ ਗਿਆ ਇਹ ਭੁੱਲ ਉਹ ਵੀ ਮੈਂ ਸੱਦ ਕੇ ਲੈ ਕੇ ਆਇਆ, ਭੈਣੇ ਆ ਜਾਓ ਘਰੇ ਚਾਹ ਬਣਾਉਣਾ, ਦੇਖੋ ਤੁਸੀਂ ਲੈ ਦੱਸ।
ਮਿਲ ਕੇ ਵੀ ਨਹੀਂ ਗਈਆਂ? ਅੱਛਾ, ਉੱਦਾਂ ਆ ਗਿਆ। ਤੇ ਬਈ ਫਿਰ ਜ਼ਿੰਮੇਵਾਰੀ ਤੇਰੀ ਉਹ ਲੈ, ਤੇ ਦੁੱਖ ਨਹੀਂ ਲੱਗਦਾ ਕਿ ਮੇਰੀ ਭੈਣ ਸ਼ਰੀਕਾਂ ਘਰੇ ਆ ਗਈ ਆ ਤੇ ਸਾਡੇ ਘਰੇ ਨਹੀਂ ਆਈ?
ਹਾਂ ਦੱਸ ਸਹੀ ਗੱਲ ਹੈ। ਹਾਂਜੀ ਲੋਨ ਪਾਉਣ ਵਾਲੇ ਹੁਣ ਉਹੀ।
ਇਹ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਹੁੰਦੀ, ਕੱਲ ਨੂੰ ਉਹਨਾਂ ਹੀ ਮਿਹਣੇ ਮਾਰਨੇ ਆ।
ਹਾਂਜੀ ਹਾਂ, ਮਿਹਣਿਆਂ ਲਈ ਮੈਂ ਸੱਦਣ ਗਿਆ, ਮੈਂ ਕਿਹਾ ਭੈਣੇ ਆ ਜਾਓ ਘਰੇ ਚਾਹ ਪਾਣੀ ਬਣਾਉਣਾ, ਚਲੋ ਮੈਂ ਕੰਮ ਤੇ ਗਿਆ ਸੀ, ਘਰੇ ਨਹੀਂ ਸੀ, ਹੁਣ ਮੈਂ ਘਰੇ ਆ ਗਿਆ ਵਾਂ, ਫੇਰ ਆਈਆਂ ਜੀ ਮੇਰੇ ਕਹੇ ਤੋਂ।
ਹੂੰ ਹੂੰ ਤੇ ਆਪਣੀ ਭੈਣ ਮਾਂ ਨੂੰ ਆਪ, ਆਪ, ਨਾ ਆਪਣੀ ਭੈਣ ਨੂੰ ਸੱਦ ਕੇ ਲੈ ਕੇ ਆਉਣਾ ਬੜਾ ਦੁੱਖ ਜਿਹਾ ਲੱਗਦਾ ਕਿ ਯਾਰ।
ਹਾਂਜੀ ਦੇਖ ਲਓ ਦੁੱਖ ਜਿਹਾ ਲੱਗਦਾ।